ਲੰਡਰ ਜਨਾਨੀ ਅੱਜ ਤੂੰ, ਅੱਜ ਦੇਖੀਂ ਤੂੰ ਸਹੀ, ਅੱਜ ਇੱਕ ਪਾਸਾ ਹੋ ਜੂਗਾ। ਅੱਜ ਨੀ ਤੂੰ ਤੈਨੂੰ ਛੱਡਦੀ ਮੈਂ। ਲੰਡਰ ਜਨਾਨੀ ਧੌਂਸ ਜਮਾਉਂਦੀ ਦੂਜਿਆਂ ਤੇ।
ਲੈ ਓਏ ਮੱਗਰਾ, ਨੰਬਰਦਾਰਾਂ ਦੇ ਵੀ ਜਾ ਕੇ ਆ। ਇੱਕ ਤਾਂ ਨਾ ਕੋਈ ਸੀਰ ਵਾਸਤੇ ਨਹੀਂ ਹਾਂ ਕਰਦਾ, ਕਰੀਏ ਕੀ? ਨੰਬਰਦਾਰ ਕਹਿੰਦੇ ਸੀਰ ਲਾ, ਮੈਂ ਕਿਹਾ ਹੁਣ ਕਿਹਨੂੰ ਪੁੱਛਾਂ?
ਉਹ ਕਿਉਂ ਮੱਗਰਾ, ਕਿਵੇਂ ਐ?
ਕੰਜਰ ਦਿਆ, ਤੇਰੀ ਇਹ ਕਮੀ ਰਹਿੰਦੀ ਸੀ, ਕਹਿੰਦਾ ਕਿਵੇਂ ਆ।
ਓਏ ਆ ਡੈਡ ਸਿਕਿਉਰਿਟੀ ਲਾਤੀ ਹੈ ਓਏ, ਆ ਗੁੱਲਾ ਜਿਹਾ ਕਿਵੇਂ ਅੜਾਤਾ ਈ ਜੀ?
ਉਹ ਕਿਉਂ ਮਖੌਲ ਕਰਦਾ, ਕਿਉਂ ਮਖੌਲ ਕਰਦਾ? ਗਰੀਬੀ ਦਾ ਵਾ, ਤੈਨੂੰ ਪਤਾ ਤਾਂ ਹੈਗਾ, ਆਪਣੇ ਕਿਹੜਾ ਕੋਈ ਸੋਨਾ ਪਿਆ ਵੀ ਚੱਕ ਕੇ ਲੈ ਜੂ।
ਓਏ ਅੱਜ ਕੱਲ ਤਾਂ ਨਸ਼ੇੜੀ ਜੇ ਬਾਹਲੇ ਹੋਏ ਪਏ ਨੇ, ਆਹ ਚਿੱਟੇ ਚੁੱਟੇ ਵਾਲੇ, ਸਮੈਕ ਸਮੂਕ ਵਾਲੇ ਪੈਂਦੇ ਯਾਰ, ਸਿਲੰਡਰ ਨਹੀਂ ਛੱਡਦੇ ਤਾਂ।
<laughs> ਲੈ ਦੱਸ ਓਏ, ਉਹੀ ਤਾਂ ਗੱਲ ਆ, ਉਹਨਾਂ ਨੂੰ ਪਤਾ ਵੀ ਮੱਗਰ ਦਾ ਵਿਚਾਰਾ ਆਪੇ ਭੁੱਖ ਦਾ ਫੁੱਫੜ ਆ, ਆਪਣੇ ਘਰੋਂ ਕੀ ਚੱਕਣਗੇ। ਸੱਚ ਮੇਰੀ ਇੱਕ ਗੱਲ ਯਾਦ ਆ ਗਈ ਬਈ।
ਹਾਂ।
ਮੈਨੂੰ ਐਂ ਦੱਸ ਓਏ, ਮੇਰੇ ਵਾਲਾ ਯਾਰ ਕੰਜਰ ਤੋਂ ਤੁਸੀਂ ਗਲ ਡਫੰਗੇ ਕਰਤਾ ਜਮੀ।
ਉਹ ਕਿਹੜਾ ਯਾਰ ਜੂਰ, ਅੱਜ ਕੱਲ ਯਾਰੀਆਂ ਕਿੱਥੇ ਰਹਿ ਗਈਆਂ ਮੱਗਰਾ?
ਓਏ ਨਾਜਰ ਦੀ ਗੱਲ ਕਰਦਾ, ਤੇਰੇ ਚਾਚੇ ਦੀ। ਉਹ ਕੰਜਰ ਦੇ ਉਹ ਕਿਹੜੀ ਖੂਹੀ ਚ ਤਾਰਤਾ ਤੁਸੀਂ ਨੇ ਰੱਸੇ ਨਾਲ, ਮੁੜ ਕੇ ਮੈਨੂੰ ਤਾਂ ਦਿਖੀ ਨਹੀਂ ਹੈਗਾ, ਇੰਨੇ ਦਿਨ ਹੋ ਗਏ।
ਉਹ ਤਾਂ ਘਰੋਂ ਸਖਤਾਈ ਹੋ ਗਈ, ਬਾਹਲੀ ਜ਼ਿਆਦਾ ਸਖਤਾਈ ਹੋ ਗਈ।
ਕਿਵੇਂ ਓਏ?
ਹਾਂ, ਉਹ ਤਾਂ ਪੁੱਛ ਨਾ, ਜਨਾਨੀ ਥੱਲੇ ਪੂਰਾ ਲੱਗਿਆ ਪਿਆ, ਜਨਾਨੀ ਨੇ ਵੱਸ ਚ ਕਰ ਰੱਖਿਆ, ਉਹਦਾ ਡੰਡਾ ਕਿਹੜਾ ਕਰ ਲਿਆ ਉਹਨੇ ਤਾਂ, ਚਾਚੀ ਨੇ ਤਾਂ ਕਬੀਲਦਾਰੀ ਲੈ ਲਈ ਹੱਥ 'ਚ ਸਾਰੀ।
ਅੱਛਾ ਜੀ।
ਹਾਂ, ਮੈਂ ਤਾਂ ਮਸਾਂ ਮਨਾਇਆ ਦਾਰੂ ਕੱਢਣ ਵਾਸਤੇ ਉਹ।
ਅੱਛਾ, ਦਾਰੂ।
ਉਹ ਤੇਰੀ ਭੈਣ, ਉਹ ਤਾਂ ਪਰ ਤੇਰੇ ਕੋਲ ਤਾਂ ਗੱਲ ਕਰ ਵੀ ਦਿੱਤੀ ਹੋਣੀ ਉਹਨੇ, ਕਿ ਨਹੀਂ?
ਹਾਂ, ਮਾੜੀ ਜੀ ਮੈਂ ਤਾਂ ਜਿਵੇਂ ਤੈਂ ਕਰੀ ਤੇ ਇੰਨੀ ਕੇ ਕਰੀ ਆ, ਗੱਲ ਤਾਂ ਦੱਸ ਕੀ ਆ?
ਕਾਹਨੂੰ, ਉਹਦਾ ਐ ਦੀਗਾ, ਮੈਂ ਗੁੜ ਪਾਇਆਗਾ, ਮੈਂ ਕਿਹਾ ਚੱਲ, ਮੈਂ ਕਿਹਾ ਮੱਗਰ ਨੂੰ ਤਾਂ ਪਤਾ ਹੀ ਹੋਊਗਾ, ਹੈ ਕਿ ਨਹੀਂ?
ਅੱਛਾ ਜੀ।
ਤੈਨੂੰ ਪਤਾ ਹੀ।
ਪਤਾ, ਪਤਾ, ਮੈਨੂੰ ਪਤਾ ਹੀ ਆ।
ਪਤਾ ਹੈ?
ਹਾਂ, ਮੈਨੂੰ ਪਤਾ ਉਹ ਤਾਂ।
ਫੇਰ ਤਾਂ ਠੀਕ ਹੈ, ਮੈਂ ਕਿਹਾ ਫਿਰ ਆ ਜੀਂ ਆਥਣੇ, ਲਾਵਾਂਗੇ ਨਾਲੇ ਭੂਰਾ ਭੂਰਾ ਨਾਲੇ ਕੱਢ ਲਾਂਗੇ।
ਕੋਈ ਨਾ, ਕੱਢ ਲਾਂਗੇ, ਕੋਈ ਗੱਲ ਨਹੀਂ, ਬਣਾ ਲਓ ਇੰਨੇ। ਸੱਚ ਮੈਂ ਇੱਕ ਹੋਰ ਵੀ ਸੁਣੀ ਸੀ, ਕਹਿੰਦੇ ਘਰੇ ਉਹ ਗਵਾਂਢਣ ਗੁੰਢਣ ਜੀ ਪਿੱਛੇ ਕੀ ਚੱਕਰ ਹੋਇਆ ਉਹ?
ਉਹ ਪੁੱਛ ਨਾ ਯਾਰ, ਗਵਾਂਢਣ ਤਾਂ ਭੈਣ ਦਾ ਯਾਰ, ਜਿਹੜਾ ਮੇਰਾ ਚਾਚਾ ਗਾ, ਉਹਦੇ ਨਾਲ ਗਾਟੀ ਫਾਟੀ ਆ, ਉਹਨੂੰ ਕੱਖ ਕੁੱਖ ਵਢਾਉਂਦਾ ਤੀਗਾ। ਚਾਚੀ ਨੂੰ ਲੱਗ ਗਿਆ ਪਤਾ, ਪੈ ਗਈ ਜੁੰਡ ਮਜੁੰਡੀਆਂ ਹੋ ਗਈਆਂ ਮਿੰਦੋ ਤੇ ਉਹ
ਅੱਛਾ, ਮਿੰਦੋ ਜਿਹੜੀ ਗਵਾਂਢਣ ਆ ਤੁਹਾਡੀ ਉਹ?
ਆ ਚਾਚੀ ਦੇ ਲਈ ਗੋਡਿਆਂ ਥੱਲੇ, ਚਾਚੀ ਦੇ ਤਾਂ ਲੀਲ ਪਏ ਪਏ ਨੇ ਪਿੰਡੇ ਤੇ।
ਅੱਛਾ ਜੀ।
ਹੋਰ।
ਚੱਲ ਚਾਚੀ ਨਾਲ ਤਾਂ ਬਣ ਗਈ ਵਧੀਆ, ਸੋਨੇ ਤੇ ਹੋ ਗਿਆ ਸੁਹਾਗਾ। ਆ ਮੇਰਾ ਸਾਲੇ ਨੇ ਮੇਰੇ ਲਈ ਭਾਫ ਨਹੀਂ ਕੱਢੀ, ਉਹ ਮਿੰਦੋ ਨਾਲ ਵੀ ਗਾਟੀ ਪਾ ਰੱਖੀ ਆ।
ਸਹੁੰ ਖਾ।
ਮੈਨੂੰ ਨਹੀਂ ਦੱਸਿਆ ਨਾਜਰ ਨੇ।
ਖੂਨ ਚਿੱਟੇ ਹੋ ਗਏ ਮੱਗਰਾ, ਹੁਣ ਕਿੱਥੇ ਉਹ ਗੱਲਾਂ ਰਹਿ ਗਈਆਂ।
ਉਹੀ ਤਾਂ ਗੱਲ ਆ ਯਾਰ, ਬੜਾ ਗੰਦਾ ਬੰਦਾ ਨਿਕਲਿਆ ਹੈ। ਦੇਖ ਲੈ, ਮੈਂ ਯਾਰ ਸਮਝਦਾ ਸੀ, ਉਹ ਮੇਰੇ ਨਾਲ ਹੀ ਧੋਖਾ। ਕੰਜਰ ਦਾ ਨਾ ਐ ਨਹੀਂ ਹੈਗਾ ਵੀ ਭਾਈ ਵੰਡ ਲਈਏ, ਪੂਰਾ ਪੂਰਾ ਕੱਲੀ ਏ ਸਾਰੀ ਭੇਲੀ ਖਾਣ ਨੂੰ ਫਿਰਦਾ ਗੁੜ ਦੀ।
ਆ ਨਾਲੇ ਫਿਰ ਆ ਜੀਂ ਆਥਣੇ, ਪੈਗ ਛੇਕ ਲਾਵਾਂਗੇ।
ਕੋਈ ਨਾ, ਤੁਸੀਂ ਕੋਈ ਨਾ ਬਣਾ ਲਓ, ਫੇਰ ਆਊਂਗਾ।
ਆ ਜੀਂ, ਆ ਜੀਂ।
ਲੈ ਦੱਸ, ਕੰਜਰ ਦਾ ਪਿਆਰਾ ਭਾਫ ਤਾਂ ਦੇ ਗਿਆ ਹੈ ਉਹ ਨਾਜਰਾ। ਕੰਜਰ ਦੇ ਆਇਆ ਮੇਰਾ ਆੜੀ ਹੋ ਕੇ ਮੈਨੂੰ ਨਹੀਂ ਦੱਸਿਆ ਓਏ ਵੀ ਦਾਰੂ ਪਾ ਰੱਖੀ ਆ। ਕੋਈ ਗੱਲ ਨਹੀਂ ਮੱਗਰਾ, ਫਿਰ ਮੈਨੂੰ ਵੀ ਮੱਗਰ ਕੌਣ ਕਹੂਗਾ? ਮੇਰੇ ਸਾਲਿਓ ਲੌਂਗ ਇਲਾਇਚੀਆਂ ਵਾਲੀ ਤੁਹਾਨੂੰ ਮੈਂ ਪਿਆਊਂਗਾ ਕੱਢੀ ਹੋਈ ਹੁਣ।
ਉਹ ਕੰਜਰ ਦਾ ਸੁੱਡਲਾ, ਮੋਟੇ ਦਿਮਾਗ ਦੇ ਆ।
ਉਹ ਚਾਚਾ ਯਾਰ ਪਿੱਛੇ ਨਾ ਮਾਰਿਆ ਕਰ, ਮੈਂ ਟੀਕਾ ਲਵਾ ਕੇ ਆਇਆ ਸੀ, ਉਹ ਪਹਿਲੀ ਹੱਡ ਤੇ ਲੱਗਿਆ ਹੋਇਆ।
ਜੁੱਤੀ ਕੱਢ ਕੇ ਥੱਲੇ ਉਤਰ ਜਾ ਖਾਲ 'ਚ, ਫੇਰ ਨਕਾਲਾ।
ਉਹ ਚਾਚਾ ਗਿੱਲਾ ਯਾਰ, ਹਜੇ ਮੇਰੀ ਜੁੱਤੀ ਖਰਾਬ ਹੋ ਜੂਗੀ।
ਕੱਢ ਕੇ ਧਰ ਦੇ।
ਉਹ ਕੱਢ ਕੇ ਤਾਂ ਧਰ ਦਾਂਗੇ। ਹੋਰ
ਨਾਲੇ ਇਹਨੂੰ ਲਾਈ ਜਾਣਾ ਮੂਹਰੇ ਬੰਦ ਕਰੀ ਜਾਣਾ ਭਣੋ ਦਾ ਖਾਲ।
ਹਾਂ।
ਇਹਨੂੰ ਵੀ ਰਮਾ ਦੇ ਤੇ ਦਿਨ ਕਢਾਵੇਂਗਾ ਇਹਦਾ।
ਚਾਚੀ ਨੇ ਕਿਹਾ ਪਹਿਲਾਂ ਉਤਲਾ ਫੇਰ ਥੱਲੜਾ ਕੰਮ ਕਰੀ।
ਇੰਦਾ ਖਸਮਾ, ਚਾਚੀ ਠੇਕੇਦਾਰ ਨਹੀਂ ਹੋਗੀ ਤੇਰੀ।
ਉਹ ਨਹੀਂ, ਚਾਚੀ ਨੇ ਕਿਹਾ ਯਾਰ, ਹੁਣ ਚਾਚੀ ਦੀ ਮੰਨਣੀ ਪੈਂਦੀ ਆ, ਕਬੀਲਦਾਰੀ ਉਹਦੇ ਹੱਥ 'ਚ ਹੱਥ ਨੇ, ਤੂੰ ਤਾਂ ਭੈਣ ਦੀ ਲਾ ਕੇ ਪੈਗ ਉਹਦੇ ਕਣੀ ਹੋ ਜਾਣਾ।
ਨਾ ਚਾਚੀ ਤੋਂ ਪੁੱਛ ਕੇ ਜਾਣਾ ਹੱਗਣ ਮੂਤਣ?
ਕਾਹਨੂੰ ਯਾਰ, ਇਹੋ ਜੀ ਗੱਲ ਨਹੀਂ ਕਰੀਦੀ ਹੁੰਦੀ, ਬੁੜੀਆਂ ਕੁੜੀਆਂ ਹੋਰ।
ਮੋਟੇ ਦਿਮਾਗ ਦਾ।
ਹਾਂ, ਨਾਲੇ ਮੈਂ ਤਾਂ ਐਂ ਕਹਿੰਦਾ ਸੀਗਾ, ਉਹਦੇ ਹੱਥ ਤੋਂ ਮਾਰ ਕੇ ਦੇਖ ਲੈ, ਲੈ ਬਣ ਗਈ।
ਉਹਦਾ ਤੇਰੀ ਭਣੋ ਬਣੀ ਪਈ ਆ।
ਅੱਛਾ।
ਹਾਂ।
ਲੈ ਫਿਰ ਕੱਢ ਲੈਨੇ ਆ।
ਕੱਢੇ ਛਣ ਛਣੇ ਨਾਲ ਹੈ, ਸਮਾਨ ਤਾਂ ਪੂਰਾ ਨਹੀਂ।
ਤੇ ਸਮਾਨ ਕੀ ਨਹੀਂ ਪੂਰਾ ਭੈਣ ਦਾ ਯਾਰ, ਇੰਨੀਆਂ ਚੀਜ਼ਾਂ ਤਾਂ ਪਾਈਆਂ ਨੇ, ਉਹ ਚ ਕੀ ਰਹਿ ਗਿਆ ਹੁਣ, ਕਾਹਦੀ ਘਾਟ ਰਹਿ ਗਈ?
ਬੱਠਲ ਨਹੀਂ ਹੈਗਾ।
ਉਹ ਇਹਦੀ ਭੈਣ ਨੂੰ ਮਰਾ ਗਿਆ ਬੱਠਲ, ਤੂੰ ਮੈਨੂੰ ਪਹਿਲਾਂ ਦੱਸਦਾ, ਆਪਾਂ ਘਰੋਂ ਚੱਕ ਲਿਆਉਣਾ ਸੀਗਾ।
ਨਾਉ ਤੇ ਮਾਰੂਗੀ ਉਹ, ਚੱਕ ਲਿਆਗਾ ਬੱਠਲ।
ਆ ਐਂ ਕੁਛ ਨਹੀਂ ਕਹਿੰਦੀ ਚਾਚੀ ਦਾ, ਚਾਚੀ ਨੇ ਕੀ ਕਹਿਣਾ, ਭਲੋ ਕੇ ਉਹਦੀ ਮਿੰਟ ਚ ਲਿਆਵਾਂਗੇ।
ਨਾ ਤੂੰ ਬੜਾ ਭਲਾਉਣ ਸਿੱਖਿਆ ਓਏ।
ਉਹ ਨਹੀਂ, ਹੁਣ ਗੱਲ ਸੁਣ ਮੇਰੇ ਦਾ, ਮੈਂ ਤਾਂ ਹੁਣ ਮਾਮਾ ਵਰਗੀ ਆ ਵਿਚਾਰੀ, ਆਹ ਵੱਡੇ ਥਾਂ ਲੱਗਦੀ ਆ।
ਇਸੇ ਗੱਲੋਂ ਚੁੱਪ ਆ ਮੈਂ।
ਆ ਹੁਣ ਚਾਚੀ ਲੱਗਦੀ ਆ, ਹੁਣ ਮੈਨੂੰ ਤਾਂ ਹੁਣ ਉਹਦਾ ਚਾਰ ਮਿੱਠੀਆਂ ਮਾਰ ਕੇ ਹਨਾ ਵੀ ਚਾਚੀ ਬਣ ਕੇ ਵੀ ਕੋਈ ਗੱਲ ਨਹੀਂ, ਵੀ ਇਹ ਕੰਮ ਜ਼ਰੂਰੀ ਹੈਗਾ, ਸਾਨੂੰ ਖੇਤ ਲੋੜ ਹੈ।
ਆ ਤੇਰੀਆਂ ਮਿੱਠੀਆਂ ਫਿੱਕੀਆਂ ਮੈਂ ਇੱਕ ਚ ਤਾਰ ਦੂੰਗਾ ਨਾਲੇ।
ਉਹ ਲੈ ਦੱਸ, ਤੂੰ ਤਾਂ ਉਹੀ
ਤੂੰ ਗੱਲ ਟੇਢੀ ਕਰਨ ਲੱਗ ਗਿਆ ਹੁਣ।
ਤੇਜ਼ੀ ਨਹੀਂ ਕਰਦਾ ਚਾਚਾ।
ਹਾਂ।
ਮੈਂ ਤਾਂ ਇਹੀਓ ਕਹਿੰਦਾ ਸੀਗਾ, ਚਾਰ ਮਿੱਠੀਆਂ ਲੈ ਕੇ ਉਹ ਨਹੀਂ, ਮਿੱਠੀਆਂ ਮਾਰ ਕੇ ਗੱਲਾਂ ਵੀ ਫੇਰ ਮਿੰਟ ਚ ਲਿਆਉਣਾ ਪੱਠਾ ਤੂੰ ਮੈਨੂੰ।
ਹੈਂ? ਬੰਦਿਆਂ ਵਾਲੀ ਗੱਲ ਤੇ ਆ ਜਾ, ਬੰਦਿਆਂ ਵਾਲੀ ਤੇ। ਤੇਰੇ ਦਿਲ 'ਚ ਨੇ, ਮੇਰੇ ਨੌਹਾਂ 'ਚ ਨੇ ਇਹ ਗੱਲਾਂ।
ਹਾਂ। ਨਾ ਹੋਏ ਤਾਂ ਚਾਚਾ ਤੇਰੇ ਗੂੰ ਫਸਿਆ ਪਿਆ, ਟੱਟੀ ਵਾਲੇ ਹੱਥ ਤਾਂ ਤੂੰ ਧੋਂਦਾ ਨਹੀਂ।
ਹਾਂ, ਬੋਲਣ ਦੀ ਅਕਲ ਹੈ ਕਿ ਨਾ ਤੈਨੂੰ ਓਏ?
ਨਹੀਂ ਉਹ ਗੱਲ ਕਰਦਾ, ਤੂੰ ਤਾਂ ਗੁੱਸਾ ਕਰ ਗਿਆ।
ਹੈਂ,
ਮੈਂ ਜਾਵਾਂ, ਭੱਜ ਕੇ ਜਾਵਾਂ, ਲਿਆਵਾਂ ਬੱਠਾ।
ਜਾ ਲਿਆ ਲਿਆ, ਨਾਲੇ ਪੁੱਛੇ ਵੀ ਕਣਕ ਰਮਾ ਦੀ ਸਰਦਾਰਨੀ ਜੀ।
ਆ ਇਹਦਾ ਹੁਣ। ਹਾਂ, ਜ਼ਿਆਦਾ ਗੱਲ ਹੈ, ਇਹ ਵੀ ਕੰਮ ਨਮੇੜੀ ਆਵਾਂ ਨਾਲ ਦੀ ਨਾਲ ਹੀ।
ਓਏ ਆ ਕਹੀ ਤਾਂ ਲੈ ਜਾ, ਭੈਣ ਦਾ ਖਸਮ ਉੱਥੇ ਹੀ ਛੱਡ ਜੂ ਸਾਰੇ ਸੰਦ, ਤੜਕੇ ਨੂੰ ਕੋਈ ਹੋਰ ਲੈ ਜੂ, ਫਿਰ ਕਹੀ ਜਾਊ ਉੱਥੇ ਕਹੀ ਨਹੀਂ ਹੈਗੀ ਚਾਚਾ, ਨਵੀਂ ਲਿਆ ਦੇ।
ਓਏ ਖਸਮਾ, ਤੈਨੂੰ ਚੀਜ਼ ਦਵਾਤੀ, ਹੁਣ ਤੂੰ ਵਾਪਸ ਮੁੜ ਜਾ, ਵਗ ਜਾ ਆਪਦੇ ਜਿੱਥੇ ਜਾਣਾ।
ਮੈਂ ਨਹੀਂ, ਮੈਂ ਤਾਂ ਤੁਹਾਡੇ ਨਾਲ ਹੀ ਜਾਊਂਗਾ ਜੀ।
ਉਹ ਤਾਂ ਕਹਿੰਦਾ ਨਹੀਂ ਮੈਨੂੰ ਤਾਇਆ ਚੀਜ਼ ਦਵਾ ਦੇ, ਮੈਂ ਤੇਰਾ ਖਹਿੜਾ ਛੱਡ ਦੂੰਗਾ। ਉਹ ਖਹਿੜਾ ਛੱਡ ਦੇ, ਕੀ ਲਏਂਗਾ ਹੋਰ ਤੂੰ?
ਮੈਂ ਤਾਂ ਤੁਹਾਡੇ ਨਾਲ ਹੀ ਜਾਊਂਗੀ।
ਮੇਰੇ ਨਾਲੇ ਜਾਏਂਗੀ? ਹਾਏ ਓਏ ਮੇਰੇ ਕੰਜਰ ਦਾ ਕੁੱਤੀ ਨਾ ਹੋਵੇ ਜੇ। ਮੈਂ ਤਾਂ ਤੈਨੂੰ ਐ ਕਹਿੰਦਾ ਤੂੰ ਮੁੜ ਜਾ, ਮੈਂ ਕੋਈ ਜ਼ਰੂਰੀ ਕੰਮ ਚੱਲਿਆ।
ਮੇਰੇ ਨਾਲ ਕਰ ਲਓ ਜ਼ਰੂਰੀ ਕੰਮ।
ਹਾਏ ਓਏ ਰੱਬਾ, ਉਹ ਤੈਨੂੰ ਕਿਵੇਂ ਸਮਝਾਵਾਂ ਮੈਂ? ਉਹ ਜਿਹੜੇ ਕੰਮ ਮੈਂ ਚੱਲਿਆ ਉਹ ਤੇਰੇ ਨਾਲ ਨਹੀਂ ਹੁੰਦਾ ਹੈਗਾ, ਉਹ ਤੇਰੀ ਮਿੰਦੋ ਆਂਟੀ ਨਾਲ ਕਰੂੰਗਾ ਕੰਮ ਜਾ ਕੇ।
ਮੇਰੇ ਨਾਲ ਕਰ ਲਓ।
ਤੂੰ ਹੁਣ ਜਾਂਦਾ ਨਹੀਂ? ਉਹ ਚੀਜ਼ੀ ਹੋਰ ਦਵਾ ਦੂੰਗਾ ਮੇਰੇ ਪੁੱਤ ਨੂੰ।
ਨਾ, ਮੈਂ ਤੁਹਾਡੇ ਨਾਲ ਜਾਊਂਗਾ।
ਤੂੰ ਨਹੀਂ ਮਿਟਦਾ ਹੁਣ ਤਾਂ, ਤੂੰ ਸਰਵਾਲੀ ਬਣ ਗਿਆ ਮੈਨੂੰ ਲੱਗਦਾ ਮੇਰੇ ਨਾਲ ਤਾਂ।
ਹਾਂ, ਮੈਂ ਵਾਲੀ ਬਣ ਗਿਆ।
ਲੈ ਚੱਲ ਚੰਗਾ, ਐ ਕਰੀ ਬਗ ਲੈ ਤਾਂ ਜਾਨਾ ਤੈਨੂੰ, ਭਕਾਈ ਨਾ ਕਿਸੇ ਲਈ ਫਾਲਤੂ ਗੱਲ ਦੀ ਮਾਰਦੀ ਵੀ ਮੇਰਾ ਤਾਇਆ ਉੱਥੇ ਗਿਆ ਤੀ, ਮੇਰਾ ਤਾਇਆ ਆਹ ਗੱਲਾਂ ਕਰਦਾ ਤੀ। ਠੀਕ ਆ?
ਮੈਂ ਨਹੀਂ ਦੱਸੂਗਾ।
ਹਾਂ, ਕਿਸੇ ਲਈ ਭਕਾਈ ਨਾ ਮਾਰੀ, ਆ ਜਾ ਫਿਰ।
ਮਿੰਦੋ।
ਆ ਜਾ ਮੱਗਰਾ।
ਇਹ ਮੱਗਰ ਤਾਂ ਆ ਗਿਆ, ਤੂੰ ਪਰਾਂ ਹੋ ਜਾ, ਸਿਰ ਤੇ ਖੜੇਗਾ ਹੁਣ ਮੇਰੇ।
ਮਿੰਦੋ ਆਂਟੀ, ਕੁਰਕੁਰੇ ਖਾ ਲਓ।
ਬੇ ਬਹਿ ਜਾ ਟਿਕ ਕੇ।
ਖਾ ਲਓ ਨਾ।
ਇਹਨੂੰ ਕਿੱਧਰ ਨਾਲ ਲਈ ਫਿਰਦਾ ਐ ਵੇ?
ਮਿੰਦੋ ਆਂਟੀ ਨੂੰ ਨਾ ਚੁੰਗਣੀ 'ਚ ਪਾ ਕੇ ਦੁੱਧ ਵੀ ਦੇ ਦੇ, ਪੀ ਲੂਗੀ।
ਨਾਟੀ ਹੋਈ ਜਾਂਦੇ ਹੋ ਤੁਸੀਂ ਤਾਂ।
ਮੇਰੇ ਸਾਲਿਆ ਵੱਡੀ ਹੋ ਰਹੀ ਐ ਇਹ, ਕੁਰਕੁਰੇ ਖਾਣ ਵਾਲੀ ਉਮਰ ਐ ਇਹਦੀ ਹੁਣ। ਮੈਂ ਤਾਂ ਐਂ ਤੈਨੂੰ ਮਿੰਦੋ ਐ ਕਹਿੰਦਾ ਸੀ, ਤੈਂ ਤਾਂ ਉਹ ਕੰਮ ਕਰਤਾ, ਸਾਡਾ ਪਟੋਲਾ ਸਾਥੀਓਂ ਓਹਲਾ।
ਬੇ ਕੀ ਕਹੀ ਜਾਂਦਾ?
ਤੁਹਾਡਾ ਪੱਪੀ ਕਿੱਥੇ ਮਿੰਦੋ ਆਂਟੀ?
ਬੇ ਇੱਥੇ ਹੀ ਹੋਊਗਾ।
ਸਾਲਿਆ, ਮੈਂ ਹੋਰ ਕੁਛ ਕਹਿੰਦਾ, ਇਹ ਹੋਰ ਕੁਛ ਕਹੀ ਜਾਂਦਾ।
ਬੇ ਬਹਿ ਜਾ, ਬਹਿ ਜਾ ਇੱਥੇ।
ਉਹ ਬਹਿ ਜਾ ਪੱਪੀ ਦੇ ਕੁਛ ਲੱਗਦੇ ਆ। ਮੈਂ ਕੁਛ ਹੋਰ ਕਰਨ ਨੂੰ ਫਿਰਦਾ, ਤੂੰ ਹੋਰ ਕਰੀ ਜਾਂਦਾ। ਮੈਂ ਤਾਂ ਐ ਸੁਣਿਆ ਤੀ, ਕਹਿੰਦੇ ਨਾਜਰ ਨਾਲ ਤੇਰੀ ਗਿੱਟ ਮਿੱਟ ਆ।
ਬੇ ਕਾਹਨੂੰ, ਇਹ ਕੀ ਭੌਂਕੀ ਜਾਂਦਾ ਹੈਗਾ? ਮੇਰੀ ਕਿਸੇ ਨਾਲ ਕੋਈ ਗਿੱਟ ਮਿੱਟ ਨੀ ਗੀ।
ਮਿੰਦੋ, ਏ ਮਿੰਦੋ, ਸਾਰੇ ਪਿੰਡ 'ਚ ਗੱਲਾਂ ਉੱਡ ਰਹੀਆਂ ਨੇ।
ਬੇ ਉਹ ਤਾਂ ਕੰਜਰੀ ਉਹਦੇ ਘਰ ਵਾਲੀ ਭੌਂਕਦੀ ਐ। ਮੈਂ ਤਾਂ ਕਿਸੇ ਨਾਲ ਕੋਈ ਮੇਰੀ ਗੱਲਬਾਤ ਹੈ ਨੀ ਗੀ, ਐਵੇਂ ਵਾਧੂ ਤਾਂ ਮੈਂ ਤਾਂ ਬਦਨਾਮ ਕਰ ਰੱਖੀ ਆ।
ਖਾ ਲਓ ਮਿੰਦੋ ਆਂਟੀ ਕੁਰਕੁਰੇ।
ਖਾ ਲੂਗੀ ਆਂਟੀ ਕੁਰਕੁਰੇ, ਸਾਲਾ ਵਿੱਚ ਫਿਰ ਕਹਿੰਦਾ ਖਾ ਲਾ ਆਂਟੀ ਕੁਰਕੁਰੇ।
ਮੱਚਦੇ ਹੋ ਮੇਰੇ ਤੋਂ।
ਉਹ ਨਾ ਮੈਂ ਤਾਂ ਐ ਸੁਣਿਆ ਸੀ, ਕਹਿੰਦੇ ਖੇਤੋਂ ਕੱਖਾਂ ਦੀ ਪੰਡ ਵਢਾਤੀ, ਫਿਰ ਤੁਸੀਂ ਕਹਿੰਦੇ ਜੁੰਡ ਮਜੁੰਡੇ ਹੋ ਗਏ।
ਬੇ ਮੈਂ ਇਹਨਾਂ ਦੇ ਕਾਹਨੂੰ ਲੈ ਕੇ ਆਈ ਸੀ ਕੱਖ? ਇਹ ਤਾਂ ਬਹਾਨਾ ਭਾਲਦੀ ਲੜਾਈ ਦਾ, ਲੈ ਕੇ ਕਿਸੇ ਹੋਰ ਦੇ ਨਹੀਂ, ਆਖੂ ਵੀ ਸਾਡੇ ਲੈ ਕੇ ਆਈ ਹੈਗੀ। ਇਹਨਾਂ ਨੇ ਕੱਲਿਆਂ ਨੇ ਕੱਖ ਬੀਜੇ ਹੋਏ ਹੈਗੇ।
ਚੱਲ ਮੈਂ ਮੰਨਦਾ ਵੀ ਨਾਜਰ ਦੀ ਬਹੂ ਤੇਜ਼ ਆ, ਪਰ ਐ ਦੇਖ ਕੇ ਤੇਰੇ ਤਾਂ ਲੜਾਈ ਵੀ ਕਈ ਵਾਰ ਹੋ ਗਈ ਉਹਦੇ ਨਾਲ।
ਸੜਦੀ ਐ ਮੇਰੇ ਤੋਂ।
ਤੁਸੀਂ ਤਕੜੇ ਕੋ ਤਕੜੇ ਨੇ ਮਿੰਦੋ ਆਂਟੀ।
ਦੱਸ ਦੇ ਇਹਨੂੰ, ਦੱਸ ਦੇ ਕੌਣ ਤਕੜਾ। ਮੇਰੇ ਸਾਲੇ ਰੈਸਲਿੰਗ ਕਰਦੇ ਨੇ ਇਹ ਵੀ, ਕੁਸ਼ਤੀ ਦਾ ਮੈਚ ਇਹਨਾਂ ਦਾ, ਕਿਹੜਾ ਤਕੜਾ ਕਿਹੜਾ ਨਾ।
ਨਾ ਤੈਨੂੰ ਕੌਣ ਕਹਿੰਦਾ ਸੀ ਵੀ ਮੇਰੇ ਬਾਰੇ?
ਮੈਂ ਤਾਂ ਕਈ ਜਣਿਆਂ ਤੋਂ ਸੁਣ ਲਿਆ ਪਿੰਡ ਦੇ ਵਿੱਚ। ਉਹ ਦੇਖ ਲੈ ਆਪਣਾ ਨਾਥ ਆ ਜਿਹੜਾ ਉਹ ਲੱਛੂਗਾ।
ਹਾਂ।
ਉਹ ਕਹਿੰਦਾ ਐਂ ਕਰਕੇ ਕਹਿੰਦਾ ਖੇਤੋਂ ਭਾਈ ਢੋਈ ਲਾ ਰੱਖੀ ਆ, ਕਹਿੰਦਾ ਮਿੰਦੋ ਨੂੰ ਤਾਂ ਕਹਿੰਦਾ ਨਾਜਰ ਨਾ ਕੱਖਾਂ ਦੀ ਪੰਡ ਦੇ ਕੇ ਆਂਦਾ, ਹੋਰ ਤਾਂ ਹੋਰ ਕਹਿੰਦੇ ਡੰਗਰਾਂ ਵਾਸਤੇ ਚੋਕਰ ਵੀ ਨਾਜਰ ਗੇਰ ਕੇ ਜਾਂਦਾ।
ਐਵੇਂ ਭੌਂਕਦੇ ਆ ਕੁੱਤੇ, ਲੋਕਾਂ ਨੂੰ ਹੋਰ ਤਾਂ ਕੋਈ ਕੰਮ ਹੈ ਨਹੀਂਗਾ, ਸਾਰਾ ਦਿਨ ਸਾਡੇ ਘਰ ਤੇ ਅੱਖ ਰੱਖਦੇ ਵੀ ਮੈਂ ਕੀ ਕਰਦੀ ਆ, ਕਿਹਦੇ ਜਾਨੀ ਆ, ਕਿਹਦੇ ਆਉਣੀ ਆ। ਉਹੋ ਜਿਹਾ ਤੂੰ ਆ ਜਿਹੜਾ ਲੋਕਾਂ ਦੇ ਮਗਰ ਲੱਗਦਾ, ਤੈਨੂੰ ਤਾਂ ਸਾਰਾ ਪਤਾ ਹੀ ਹੈਗਾ।
ਮੈਂ ਸੁਣਿਆ ਤੀ ਇਹੀ ਗੱਲ, ਮੈਂ ਤਾਂ ਆਪ ਕਹਿੰਦਾ ਤੀ, ਮੈਂ ਕਿਹਾ ਦੇਖ ਵਿਚਾਰੀ ਮਿੰਦੋ ਨੂੰ ਇੰਨਾ ਚਿਰ ਹੋ ਗਿਆ ਉਰੇ ਰਹਿੰਦੀ ਨੂੰ, ਅੱਜ ਤੱਕ ਕੋਈ ਈਮ ਖੀਮ ਸੁਣੀ ਤਾਂ ਹੈ ਨਹੀਂ। ਬੇਸ਼ੱਕ ਮਿੰਦੋ ਦੇ ਘਰ ਵਾਲਾ ਡਰਾਈਵਰ ਆ, ਪਰ ਮਹੀਨੇ ਦੋ ਮਹੀਨੇ ਬਾਅਦ ਘਰੇ ਗੇੜਾ ਤਾਂ ਮਾਰਦਾ।
ਉਹ ਛਾਂਪ ਵਾਲੀ ਗੱਲ ਤਾਂ ਦੱਸ ਦਿਓ ਮੈਨੂੰ, ਕੀ ਕਰਦੇ ਸੀ ਤੁਸੀਂ ਉੱਥੇ?
ਆਏ ਓਏ ਰੱਬਾ, ਆਏ ਓਏ ਰੱਬਾ, ਤੈਨੂੰ ਕੀ ਦੱਸਦੇ ਛਾਂਪ ਵਾਲੀ ਗੱਲ ਦੱਸਦੇ ਨੇ, ਇਹਦੇ ਪਾ ਦੇ ਛਾਂਪ।
ਨਾ ਇਹਨੂੰ ਕਿਹਨੇ ਦੱਸਿਆ ਛਾਂਪ ਵਾਲੀ ਗੱਲ?
ਮੈਂ ਉੱਥੇ ਤਾਂ ਖੜਾ ਸੀ ਮਿੰਦੋ ਆਂਟੀ, ਤੁਸੀਂ ਵੀ ਕਿੰਨੇ ਭੁਲੱਕੜ ਹੋ।
ਇਹ ਕਾਹਨੂੰ, ਮੈਂ ਤਾਂ ਕਾਹਨੂੰ ਦੱਸਿਆ ਮਿੰਦੋ ਕੁਛ, ਫਿਰ ਹੁਣ ਕੋਈ ਗੱਲ ਤੋਰੀ ਕੀ ਨਾ ਰਿਸ਼ਤੇ ਦੀ।
ਬੇ ਕਰਾ ਦੂੰ, ਜਦੋਂ ਤੈਨੂੰ ਕਹੇ ਤਾਂ ਜੇ ਕੋਈ ਇੱਥੇ ਆ ਗਈ ਉਹੀ ਜੀ ਬੋਲੀ ਲੰਗੜੀ, ਤੈਨੂੰ ਮੈਂ ਮੜ ਦੂੰਗੀ ਤੈਨੂੰ ਇਹੋ ਜੀ ਕੋਈ।
ਇਹ ਲਾਂਗੜੀ ਤੋਂ ਮੈਂ ਕੀ ਧਾਰ ਕਢਾਣੀ ਆ, ਗੱਲ ਤਾਂ ਐ ਵੀ ਕੋਈ ਸਬੂਤ ਹੋਵੇ।
ਤੇਰੇ ਕੋਲ ਜ਼ਮੀਨ ਹੁਣ 10 ਕਿੱਲੇ ਹੁੰਦੇ, ਡੂਢ ਕਿੱਲੀ ਹੈ ਤੇਰੇ ਕੋਲੇ। ਬਾਕੀ ਭਾਈ ਤੇਰੀ ਉਮਰ ਵੀ ਹੁਣ ਲੰਘ ਗਈ ਆ, ਵਿਆਹ ਵਾਲੀ ਕੋਈ ਉਮਰ ਨਹੀਂ ਤੇਰੀ, ਰੰਗ ਰੂਪ ਵੀ ਬਸ ਸਰੇ ਹੀ ਪਿਆ ਹੈਗਾ।
ਸੋਹਣਾ ਪਿਆ, ਦੇਖੋ ਕਰੀਮ ਉਤਰਦੀ ਐ।
ਆ ਦੇਖ ਲੈ, ਕਿਉਂ ਝਾੜ ਗਵਾਹੀਆਂ ਦਿੰਦੇ ਨੇ ਮੇਰੀਆਂ ਤਾਂ। ਚੱਲ ਮੈਂ ਤਾਂ ਐ ਕਹਿੰਦਾ ਤੈਨੂੰ, ਛਾਂਪ ਤੇਰੀ ਪੱਕੀ ਆ, ਚਾਹੇ ਚਵਾਨੀ ਭਰ ਦੀ ਪਾਵਾਂ, ਪਰ ਮੇਰਾ ਰਿਸ਼ਤਾ ਕਰਾ ਦੀਂ।
ਮੇਰੇ ਪਾਓ ਸਾਕ, ਮੈਂ ਕਰਾਉਣੀ ਆ ਰਿਸ਼ਤਾ, ਇਹ ਨਹੀਂ ਕਰਾਉਂਦੇ ਰਿਸ਼ਤਾ।
ਅੱਛਾ।
ਹਾਏ ਓਏ ਰੱਬਾ, ਉਹ ਮੈਨੂੰ ਪਹਿਲਾਂ ਹੀ ਪਤਾ ਸੀ, ਮਹਾ ਮੇਰਾ ਸਾਲਾ ਇਹ ਗੰਢਿਆਂ 'ਚ ਪਾਣੀ ਪਾਊਗੀ ਪਊਗਾ, ਗੰਢੇ ਗਾਲ ਕੀ ਹਟੂਗਾ। ਉਹ ਤੂੰ ਕਾਹਤੋਂ ਆਇਆ ਤੀ? ਮੇਰੇ ਨਾਲ ਵਗ ਜਾ, ਖੇਡ ਲੈ ਪੱਪੀ ਨਾਲ, ਖੇਡ ਲੈ ਪੱਪੀ ਦੇ ਬਾਪ ਨਾਲ ਖੇਡ ਲੈ ਜਾ ਕੇ।
ਦੱਸਦੇ ਤਾਂ ਹੈ ਨਹੀਂ ਇਹ ਪੱਪੀ ਕਿੱਥੇ ਹੈ।
ਦੱਸ ਦੇ ਇਹਨੂੰ ਪੱਪੀ ਕਿੱਥੇ ਆ।
ਜਾ, ਉਧਰ ਹੈਗਾ।
ਮਿੰਦੋ, ਗੱਲ ਸੁਣ ਲੈ, ਇਹ ਤਾਂ ਹੈਗਾ ਕਮਲਾ, ਪਕਾਈ ਮਾਰੀ ਜਾਂਦਾ।
ਕਮਲਾ ਕੁਮਲਾ ਕੋਈ ਨਹੀਂ ਹੈਗੀ ਮੈਂ, ਠੀਕ ਹੈ? ਮੈਨੂੰ ਐਵੇਂ ਕਮਲਾ ਨਾ ਕਿਹਾ ਕਰੋ ਤੁਸੀਂ।
ਮੇਰੇ ਸਾਲੇ ਦਾ ਕੁੱਤੀ ਨਾ ਹੋਵੇ ਜੇ। ਮੈਂ ਤਾਂ ਤੈਨੂੰ ਐ ਕਹਿਣਾ, ਤੂੰ ਜਾਈਂ ਕੱਲ ਨੂੰ, ਜਾ ਕੇ ਤੇਰੇ ਪੇਕੇ ਨਾਲ ਮਾੜੀ ਮੋਟੀ ਗੱਲਬਾਤ ਤੋਰ ਆਈਂ। ਜੇ ਕਹਿੰਨੀ ਆ ਕਿਰਾਇਆ ਤੈਨੂੰ ਮੈਂ ਦੇ ਜੂੰਗਾ।
ਤੋਲੇ ਦੀ ਛਾਂ ਪਵਾਉਂਗੀ, ਗੱਲ ਮੈਂ ਕਰ ਦੂੰਗੀ ਪੇਕੀ ਆਪਦੇ।
ਤੋਲੇ ਦੀ ਛਾਂਪ।
ਮੈਂ ਤਾਂ ਲਹਿੰਗਾ ਸਮਾਉਂਗੀ ਵਿਆਹ ਤੇ ਤੁਹਾਡੇ ਤੇ।
ਚੱਲ। ਮੈਂ ਕਹਿੰਦਾ ਮੇਰੇ ਨਾਲ ਬਹਿ ਕੇ ਤੂੰ ਹੀ ਆਨੰਦ ਕਰਾ ਲਈ, ਤੂੰ ਬਹਿ ਜੀ, ਮੈਨੂੰ ਕੀ ਲੋੜ ਆ ਬਹੂ ਦੀ। ਸਾਲਾ ਲਹਿੰਗੇ ਦਾ ਬਣਿਆ, ਕੰਜਰ ਦਾ ਕੁੱਤੀ ਨਾ ਹੋਵੇ।
ਬੇ ਤੂੰ ਇਹਨੂੰ ਨਾਲ ਕਾਹਤੋਂ ਰੱਖਦਾ ਹੁੰਦਾ ਇਹ ਜਿਹੇ ਸੰਧਾਰੇ ਨੂੰ?
ਚੱਲੀਏ।
ਇਹ ਮੈਨੂੰ ਕਹਿੰਦਾ ਚੀਜੀ ਦਵਾ ਦੇ ਚੀਜੀ, ਆ ਲਿਆਇਆ ਕੁਰਕੁਰੇ ਜੇ ਉੱਥੋਂ ਦੁਕਾਨ ਤੋਂ, ਮੇਰੇ ਮਗਰ ਲੱਗ ਲਿਆ। ਮੈਨੂੰ ਪਹਿਲਾਂ ਹੀ ਪਤਾ ਸੀ ਇਹਨੇ ਗੱਲ ਕਰਨੇ ਨਹੀਂ ਦੇਣੀ ਮਹਾ।
ਬਰਗਰ ਖਾਵਾਂਗੇ, ਚੱਲੀਏ।
ਭਾਈ, ਮੇਰੀ ਗੱਲ ਸੁਣ ਲੈ, ਇਹਨੂੰ ਮੇਰੇ ਘਰੇ ਨਾ ਲੈ ਕੇ ਵੜਿਆ ਕਰ, ਇੱਥੋਂ ਗੱਲ ਸੁਣ ਕੇ ਉਹ ਕਰ ਦਿੰਦਾ ਇਹ ਲੋਕਾਂ ਕੋਲੇ।
ਇਹਦੇ ਮਾਂ-ਬਾਪ ਦਾ ਚੱਜ ਦੇ ਦੇ ਦੇ, ਕੰਜਰ ਦਾ ਪਤਾ ਨਹੀਂ ਕੀਤੇ ਵਗ ਗਿਆ। ਮੇਰੀ ਗੱਲ ਸੁਣ ਲਾ, ਮੈਂ ਕੱਲ ਨੂੰ ਆਉਂਗਾ, ਨਾਲੇ ਤਾਂ ਤੈਨੂੰ 2-3 ਹਜ਼ਾਰ ਰੁਪਇਆ ਦੇ ਜੂੰਗਾ। ਹੈ
ਮੈਨੂੰ ਦੇ ਦਿਓ, ਮੈਨੂੰ ਦੇ ਦਿਓ।
ਨਾਲੇ ਨਾ ਤੂੰ ਆਪਦਾ ਐਂ ਕਰਕੇ ਪੇਕੇ ਜਾ ਆਈ, ਰੇਖ ਚ ਮੇਖ ਲਾਏ ਆਈ ਬਸ।
ਕੋਈ ਨਾ, ਮੈਂ ਕਰੂੰਗੀ ਗੱਲ, ਜੇ ਕੋਈ ਹੋਈ ਤੇਰੇ ਲਾਇਕ ਦੀ ਤਾਂ ਕਰਵਾ ਦੂੰਗੀ।
ਚੰਗਾ। ਹਾਂ, ਚੱਲ ਓਏ ਚੱਲ, ਕੰਜਰ ਦਾ ਕੁੱਤੀ ਨਾ ਹੋਵੇ ਜੇ, ਆ ਜਾ।
ਆ ਜਾਓ ਫਿਰ।
ਵੇਖਾ ਕਿਵੇਂ ਟੂਸੀਆਂ ਮਾਰਦਾ, ਥੋੜਾ ਜਨੌਰ ਜਾਣਾ ਹੋਵੇ ਤਾਂ।
ਜੈ ਖਾਣੇ ਦਾ ਨਾ ਸਰੀਰ ਜਿਹਾ ਸੈੱਟ ਹੀ ਨਹੀਂ ਹੋ ਰਿਹਾ। ਜਿੰਨਾ ਚਿਰ ਆਹ ਦਵਾਈ ਜੀ ਨਾ ਖਾਵਾਂ ਨਾ, ਆਹ ਹੱਡ ਗੋਡੇ ਜੇ ਕੰਮ ਹੀ ਨਹੀਂ ਕਰਦੇ ਹੈਗੇ। ਆ ਪਿਆਰਾ ਤਾਂ ਕਹਿੰਦਾ ਸੀ ਆਈ ਨਹੀਂ ਸੁਭਾਅ ਪੈਂਦਾ, ਮੈਨੂੰ ਤਾਂ ਲੱਗਦਾ ਮੈਨੂੰ ਤਾਂ ਸੁਭਾਅ ਹੀ ਪੈ ਗਿਆ ਇਹਦਾ ਹੁਣ, ਇਹਦੇ ਬਿਨਾਂ ਤਾਂ ਮੈਂ ਕੰਮ ਹੀ ਨਹੀਂ ਕਰ ਸਕਦੀ।
ਚਾਚੀ।
ਤੇ ਹਾਂ, ਆ ਜਾ।
ਰੋਟੀ ਲੱਗੀ ਚਾਚੀ?
ਹਾਂ, ਰੋਟੀ ਤਿਆਰੀ ਕਰੀ ਜਾਂਦੀ ਤੀ, ਆ ਗਿਆ ਤੂੰ?
ਅੱਛਾ, ਉਹ ਚਾਚੀ, ਆਪਣਾ ਬੱਠਲ ਕਿੱਥੇ ਪਿਆਗਾ?
ਤੂੰ ਕੀ ਕਰਨਾ ਬੱਠਲ?
ਉਹ ਬੱਠਲ ਕਾਹਨੂੰ ਪੁੱਛਦੀ ਆ, ਜਿਹੜਾ ਆਪਣਾ ਕੋਠਾ ਨਹੀਂ ਹੈਗਾ ਉੱਥੇ ਰੱਖੀ ਵਾਲਾ?
ਹਾਂ।
ਉੱਥੇ ਤਾਂ ਸਹੁੰ ਲੱਗੇ ਤੇਰੀ ਛਾਨਣੀ ਨੂੰ, ਵੱਡੇ ਵੱਡੇ ਕੀ ਕਹਿੰਦੇ ਹੁੰਦੇ ਨੇ ਆਪਣੇ ਉਹ ਪਏ ਪਏ ਨੇਗੇ ਆਟੋਏ।
ਹੈਂ?
ਹੋਰ ਮੋਗਰੇ ਹੋਏ ਪਏ ਨੇ ਜਿਹੜੇ ਤੇਰੀ ਛਾਨਣੀ ਨੂੰ ਵੱਡੇ ਵੱਡੇ।
ਛਾਲਨੀ ਲਾ, ਆਹ ਤੇ ਬਰੀਕ ਬਰੀਕ ਨੇਗੇ, ਉਹ ਤੇ ਮਿੱਟੀ ਪਾ ਦੋ, ਹੋ ਜਾਣਗੇ ਠੀਕ ਆ।
ਉਹ ਬੱਠਲ ਨਾਲ ਹੀ ਪਾਵਾਂਗੇ ਮਿੱਟੀ, ਹੋਰ ਚੇਪਿਆਂ ਨਾਲ ਚਾੜ ਦਾਂਗੇ ਕੋਠੇ ਤੇ।
ਲੈ ਹੁਣ ਇੰਨੇ ਬਰੀਕ ਤਾਂ ਮੋਰੇ ਨੇਗੇ।
ਐਡੇ ਐਡੇ ਚਾਚੀ, ਐਡੇ ਐਡੇ ਆ।
ਆਈ ਛਾਲਨੀ ਜਿੱਡੇ ਜਿੱਡੇ।
ਛਾਨਣੀ ਨੂੰ ਵੱਡੇ ਵੀ ਨੇ ਆ, ਉਹਦਾ ਛਾਨਣੀ ਬਣਿਆ ਪਿਆ ਭਾਈ ਦਾ ਕੋਠਾ ਕਦਾ।
ਚੱਲ ਪਾ ਦੋ ਉੱਥੇ ਮਿੱਟੀ, ਹੋ ਜਾਣਗੇ ਠੀਕ ਆ।
ਹਾਂ, ਬੱਠਲ ਕਿੱਥੇ ਪਿਆ?
ਇੱਥੇ ਹੀ ਪਿਆ ਹੋਣਾ।
ਆ ਮੈਂ ਬੱਠਲ ਲੈ ਕੇ ਜਾਣਾ, ਚੰਗਾ।
ਚੱਲ ਠੀਕ ਆ, ਚੰਗਾ।
ਲੈ ਓਏ ਮੱਗਰਾ, ਨਾਜਰ ਕਾ ਘਰ ਤਾਂ ਗਿਆ। ਇੱਕ ਤਾਂ ਗੱਲ ਹੈਗੀ ਆ, ਮੇਰੇ ਸਾਲੇ ਦੀ ਜਿਹੜੀ ਨਾਜਰ ਦੀ ਬਹੂ ਆ ਨਾ, ਤੇਰਾ ਯਕੀਨ ਤਾਂ ਨਹੀਂ ਕਰਨਾ ਉਹਨੇ, ਪਰ ਯਕੀਨ ਤਾਂ ਦਵਾਣੀ ਪਊਗਾ ਕਿਸੇ ਤਰੀਕੇ ਨਾਲ। ਚੱਲ ਐਂ ਕਰ, ਨਾਜਰ ਦਾ ਨਾਂ ਲੈ ਕੇ ਆਵਾਜ਼ ਮਾਰ। ਮੇਰਾ ਸਾਲਾ ਹੈ ਤਾਂ ਹੈ ਨਹੀਂ ਘਰੇ, ਹੈ ਤਾਂ ਖੇਤ ਆ, ਪਰ ਆਵਾਜ਼ ਤਾਂ ਨਾਜਰ ਕਹਿ ਕੇ ਮਾਰਨੀ ਪਊ। ਨਾਜਰ, ਓ ਨਾਜਰ, ਨਾਜਰ!
ਕੌਣ ਆ ਗਿਆ? ਕਿਹੜਾ ਵਾਜਾਂ ਮਾਰੀ ਜਾਂਦਾ?
ਨਾ ਤੂੰ ਉਰੇ ਕੀ ਕਰਨ ਆਇਆਗਾ? ਤੈਨੂੰ ਕਿੰਨੇ ਵਾਰ ਕਿਹਾ ਵੀ ਪੈਂਡਾ ਛੱਡ ਦੇ, ਬਸ ਲੈਣ ਦੇ ਘਰ, ਬਸ ਲੈਣ ਦੇ। ਆਪਦਾ ਤਾਂ ਤੂੰ ਬਸਾਇਆ ਨਹੀਂ, ਕਿਸੇ ਦਾ ਤੂੰ ਬਸਣ ਨਹੀਂ ਦਿੰਦਾ।
ਇਹ ਘਰ ਵਸਾਣ ਆਇਆ ਭਾਬੀ, ਘਰ ਵਸਾਣੇ ਆਇਆ ਮੈਂ, ਉਜਾੜਨ ਨਹੀਂ ਆਇਆ ਹੈਗਾ। ਤੂੰ ਤਾਂ ਮੈਨੂੰ ਵੀ ਗਲਤ ਸਮਝੀ ਜਾਂਦੀ ਆ।
ਉਰੇ ਤੈਨੂੰ ਕੌਣ ਕਰਾਉਂਦਾ ਰਿਸ਼ਤਾ? ਕਿਹਦੇ ਨਾਲ ਵਸਾਏਂਗਾ ਘਰ?
ਓਏ ਉਹ ਮੇਰਾ ਮਤਲਬ ਉਹ ਨਹੀਂ ਹੈਗਾ, ਮੈਂ ਤਾਂ ਐਂ ਕਹਿੰਦਾ ਤੈਨੂੰ ਆ ਸੋਡੇ।
ਵੇ ਮੈਂ ਤੈਨੂੰ ਨਾਲੇ ਐਂ ਕਹਿੰਦੀ ਤੀ, ਸੁਧਰ ਜਾ, ਸੁਧਰ ਜਾ, ਕਿਉਂ ਕਿਸੇ ਤੀਵੀਂ ਦੇ ਮਗਰ ਲੱਗ ਰਿਹਾ ਹੈਗਾ? ਜਿਹੜਾ 1.5 ਕਿੱਲਾ ਹੈਗਾ ਨਾ, ਉਹ ਵੀ ਬਕਿਆ ਦੂਗੀ ਅਗਲੀ, ਜਿਹਦੇ ਸਿਰ ਤੇ ਰੋਟੀ ਖਾਨਾ ਹੈਗਾ।
ਇਹ ਮੈਨੂੰ ਤਾਂ ਰਾਵੜ ਦੀ ਤੀਵੀਂ ਨਹੀਂ ਜੁੜਦੀ ਹੈਗੀ, ਕਹਿੰਦੀ ਤੀਵੀਂ ਦੇ ਮਗਰ। ਮੈਂ ਕਿਹੜੀ ਤੀਵੀਂ ਦੇ ਮਗਰ ਲੱਗ ਰਿਹਾ?
ਇਹ ਗੱਲਾਂ ਲੁਕੀਆਂ ਨਹੀਂ ਰਹਿੰਦੀਆਂ ਹੁੰਦੀਆਂ ਜਿਹੜੀਆਂ ਤੂੰ ਕਰ ਰਿਹਾ ਹੈਗਾ, ਪਤਾ ਤਾਂ ਲੱਗੇ ਜਾਂਦਾ ਹੁੰਦਾ ਹੈਗਾ।
ਭਾਬੀ, ਤੈਨੂੰ ਵੀ ਸ਼ੱਕ ਹੋ ਰਿਹਾ, ਸ਼ੱਕ ਹੋ ਰਿਹਾ, ਮੈਂ ਇਹੋ ਜਿਹਾ ਨਹੀਂ ਹੈਗਾ, ਮੈਂ ਤਾਂ ਤੇਰਾ ਫਾਇਦਾ ਕਰਨ ਆਇਆ।
ਵੇ ਚੱਲ ਚੰਗਾ, ਮੈਂ ਕੀ ਲੈਣਾ, ਮੈਂ ਤਾਂ ਤੈਨੂੰ ਸਮਝਾਉਣਾ ਤੀ, ਸਮਝਾਤਾ, ਅੱਗੇ ਤੇਰੀ ਮਰਜ਼ੀ ਐ।
ਮੈਂ ਤਾਂ ਸਮਝ ਗਿਆ, ਹੁਣ ਤੂੰ ਵੀ ਸਮਝ ਜਾ ਕੁੜਨੇ।
ਤੂੰ ਕਿੱਥੇ ਸਮਝਦਾ ਹੈਗਾ? ਤੂੰ ਕਿੱਥੇ ਸਮਝਦਾ? ਸਾਰੀਆਂ ਪੁੱਠੀਆਂ ਹਰਕਤਾਂ ਤਾਂ ਤੂੰ ਹੀ ਕਰਾਉਣਾ ਹੈਗਾ, ਤੂੰ ਹੀ ਤਾਂ ਇਹਨੂੰ ਲੈ ਕੇ ਜਾਂਦਾ ਨਾਲ, ਤੂੰ ਹੀ ਇਹਨੂੰ ਦਾਰੂਆਂ ਪਿਆਉਣਾ ਹੈਗਾ।
ਨਹੀਂ, ਮੈਂ ਹੁਣ ਕਿਹੜੀ ਦਾਰੂ ਪੀਤੀ ਐ? ਮੈਨੂੰ ਕਿੱਦਣ ਮਿਲਿਆ? ਮੈਨੂੰ ਤਾਂ 7-8 ਦਿਨ ਹੋ ਗਏ ਨਾਜਰ ਨੂੰ ਮਿਲੇ ਨੂੰ।
ਹੁਣ ਤੂੰ ਮਿਲਿਆ ਨਹੀਂ ਉਹਨੂੰ?
ਨਾ ਬਈ, ਮੇਰੇ ਭਾ ਦਾ ਤਾਂ ਗਲਡ ਫੰਗ ਹੋ ਗਿਆ, ਜਿਵੇਂ ਦੀਵਾਲੀ ਤੋਂ ਬਾਅਦ ਗਲਡ ਫੰਗ ਨਹੀਂ ਨੀਂਦਾ, ਮੈਨੂੰ ਤਾਂ ਮੁੜ ਕੇ ਕੰਜਰ ਦਿਖੀ ਨਹੀਂ।
ਮੈਨੂੰ ਨਹੀਂ ਵਿਸ਼ਵਾਸ ਹੁੰਦਾ, ਤੁਹਾਡਾ ਤਾਂ ਆਦਮੀ ਤੀਵੀਂ ਵਾਲਾ ਕੰਮ ਹੈ। ਉਹ ਨਹੀਂ ਤੇਰੇ ਬਿਨਾਂ ਸਾਰ ਸਕਦਾ, ਮੇਰੇ ਬਿਨਾਂ ਸਾਰ ਲੂ, ਘਰੇ ਆਏ ਬਿਨਾਂ ਸਾਰ ਲੂ, ਤੇਰੇ ਲਵੇ ਜਾਏ ਬਿਨਾਂ ਨਹੀਂ ਉਹ ਸਾਰਦਾ।
ਭਾਬੀ, ਪਹਿਲਾਂ ਵਾਲੀਆਂ ਗੱਲਾਂ ਗਈਆਂ, ਪਹਿਲਾਂ ਵਾਲੀਆਂ ਗੱਲਾਂ ਗਈਆਂ, ਹੁਣ ਨਹੀਂ ਉਹ ਹੈਗਾ ਮੇਰਾ।
ਨਾ ਹੁਣ ਕਿਹਦਾ ਸਾਥ ਹੈ?
ਹੁਣ ਤੈਨੂੰ ਕੀ ਦੱਸਾਂ, ਤੁਹਾਡੇ ਤਾਂ ਘਰ ਦੇ ਵਿੱਚ ਚੋਰ ਬੈਠਿਆ, ਤੂੰ ਸ਼ੱਕ ਕਰੀ ਜਾਂਦੀ ਆ ਦੂਜਿਆਂ ਤੇ।
ਘਰ ਦੇ ਵਿੱਚ ਚੋਰ? ਇਹੋ ਜਿਹਾ ਕੌਣ ਆ ਘਰੇ?
ਇਹ ਆ ਦੇਖ ਪਿਆਰਾ ਨਾਮਾ।
ਪਿਆਰੇ ਨੇ ਕੀ ਕਰਤਾ? ਉਹੀ ਉਹਦੇ ਵਿਚਾਰੇ ਦੇ ਮਗਰ ਪਏ ਰਹਿੰਦੇ ਹੋਗੇ। ਉਹਨੇ ਕੀ ਕਰਤਾ ਹੁਣ? ਆਪਦੀਆਂ ਗਲਤੀਆਂ ਲੁਕਾਉਣ ਦੇ ਬਾਰੇ ਸਾਰੇ ਗੱਲ ਉਹ ਤੇ ਸੁੱਟ ਦਿਆ ਕਰੋ ਵਿਚਾਰੇ ਤੇ।
ਕਹਿੰਦੀ ਉਹਨੇ ਕੀ ਕਰਤਾ, ਉਹਨੇ ਕੀ ਕਰਤਾ। ਹੁਣ ਤਾਂ ਮੇਰੇ ਸਾਲੇ ਰਿੱਛ ਜੇ ਨੇ ਨਾ, ਦੇਖ ਮੈਂ ਤਾਂ ਗਿਆ ਛੱਡ, ਮੈਂ ਤਾਂ ਨਹੀਂ ਮਿਲਦਾ ਹੁਣ ਨਾਜਰ ਨਾਲ, ਗਿਆ ਸਾਥ ਛੱਡ। ਮੈਂ ਤਾਂ ਮਿਲਦਾ ਨਹੀਂ ਨਾਜਰ ਨੂੰ। ਉਹਨਾਂ ਨੇ ਤਾਂ ਖੇਤ ਦਾਰੂ ਪਾ ਰੱਖੀ ਹੈ ਘਰ ਦੀ।
ਦਾਰੂ? ਉਹ ਮੈਂ ਮਰ ਜਾਂ, ਹੁਣ ਫੇਰ ਦਾਰੂ ਕੱਢਣ ਲੱਗ ਗਏ ਉਹ।
ਲੈ ਕਹਿੰਦੀ ਫੇਰ ਦਾਰੂ ਕੱਢਣ, ਆਹੀ ਦੱਸਣ ਤਾਂ ਮੈਂ ਆਇਆ, ਮੈਂ ਤਾਂ ਤੇਰਾ ਸੱਚ ਵਾਲਾ ਦੂਤ ਬਣ ਕੇ ਆਇਆ, ਦੂਤ।
ਮੈਨੂੰ ਨਹੀਂ ਤੇਰੀਆਂ ਗੱਲਾਂ ਤੇ ਯਕੀਨ ਹੁੰਦਾ ਹੈਗਾ। ਉਹ ਤਾਂ ਕਹਿੰਦਾ ਸੀਗਾ ਵੀ ਮੈਂ ਤਾਂ ਸਮਾਨ ਸਮੂਨ ਚੱਕ ਕੇ ਵੇਚਤਾ, ਪਿਆਰਾ ਤਾਂ ਕਹਿੰਦਾ।
ਗਧੀ ਵੇਚਤਾ, ਤੈਨੂੰ ਬਣਾ ਗਏ ਬੁੱਧੂ। ਉਹ ਤਾਂ ਸਮਾਨ ਤਾਂ ਪਿਆਰੇ ਨੇ ਘਰੇ ਤਾਂ ਰੱਖਿਆ ਦੀ ਆਪਦੇ।
ਨਹੀਂ ਕੰਜਰ ਸੁਧਰਦਾ ਹੈਗਾ, ਇਹ ਨਹੀਂ ਸੁਧਰਦਾ ਹੈਗਾ। ਮੈਂ ਕੀ ਕਰਾਂ ਇਹ ਬੰਦੇ ਦਾ? ਕੋਈ ਨਾ, ਆ ਜਾਣ ਦੇ ਘਰੇ, ਨਹੀਂ ਮੈਂ ਹੁਣੇ ਜਾਨੀ ਇਹਦੇ ਲਵੇ, ਹੁਣੇ ਪੁੱਛਦੀ ਆ ਜਾ ਕੇ।
ਤੈਨੂੰ ਤਾਂ ਲੱਗ ਜੂਗਾ ਟਾਈਮ, ਜਦੋਂ ਨੂੰ ਤੂੰ ਖੇਤ ਪਹੁੰਚੇਂਗੀ ਉਦੋਂ ਤਾਂ ਅੱਧੀ ਕੱਢ ਲੈਣਗੇ। ਮੇਰੇ ਨਾਲ ਵਗ ਚੱਲ ਮੋਟਰਸਾਈਕਲ ਤੇ।
ਨਾ ਮੈਂ ਤਾਂ ਆਪੇ ਵਗ ਜੂੰਗੀ, ਤੇਰੇ ਨਾਲ ਕੀ ਕਰਨ ਜਾਊਂਗੀ?
ਇਹ ਐਡਾ ਮਾੜਾ ਵੀ ਨਹੀਂ ਗਿਆ ਗੁਜ਼ਰਿਆ ਵੀ ਨਹੀਂ ਹੈਗਾ ਮੈਂ, ਤੈਨੂੰ ਖੇਤ ਤੇ ਛੱਡੂਗਾ ਲਿਆ ਕੇ।
ਚੱਲ ਚੰਗਾ, ਚੱਲ ਫਿਰ ਮੈਂ ਪੁੱਛਦੀ ਆ ਉਹਨੂੰ ਜਾ ਕੇ।
ਟੌਫੀ ਨਹੀਂ ਹੈਗੀ, ਤੂੰ ਵੀ ਮੂੰਹ 'ਚ ਪਾ ਲੂੰਗਾ ਮੈਂ।
ਵੇ ਚੱਲ ਚੰਗਾ, ਬਹੁਤੀਆਂ ਗੱਲਾਂ ਨਾ ਕਰ, ਚੱਲ ਹੁਣ।
ਆ ਜਾ।
ਲੈ ਪਹਿਲਾਂ ਦੱਸ ਦਿੰਦੇ ਵੀ ਪਾਣੀ ਲਾਉਣਾ ਹੈਗਾ, ਪਹਿਲਾਂ ਦੋ ਦਿਨਾਂ ਦੇ ਵੱਢ ਕੇ ਰੱਖ ਲੈਂਦੀ ਪੱਠੇ।
ਨਹੀਂ, ਉਹ ਨਾਜਰ ਵੀ ਫਿਰਦਾ ਹੈਗਾ, ਇਹਨੂੰ ਨਾ ਪੁੱਛਾਂ? ਨਹੀਂ, ਰਹਿਣ ਦੇ, ਇਹਨੂੰ ਨਹੀਂ ਪੁੱਛਦੀ ਹੈਗੀ। ਇਹਦੇ ਘਰ ਵਾਲ ਤੋਂ ਵੀ ਸੂਈ ਕੁੱਤੇ ਵਾਂਗੂ ਪੈ ਜਾਂਦੀ ਹੈਗੀ ਵੀ ਸਾਡੇ ਲੈ ਕੇ ਆਂਦੇ, ਨਾਲੇ ਆਪਦੇ ਲਿਆਉਣੀ ਹੈਗੀ ਆ। ਪਰ ਦੇਖਦੀ ਹੈਗੀ ਆ ਜੇ ਵੜਾਤੇ ਤਾਂ।
ਮੁਲੀਆਂ ਹੀ ਅਸਲ ਬਣੀਆਂ ਨੀ, ਜ਼ੋਰ ਤਾਂ ਪੂਰਾ ਲਵਾਉਂਦੀਆਂ ਨੇ। ਆਹ ਆਏ ਹਾਏ, ਲੈ ਟੁੱਟ ਗਈ। ਤੈਨੂੰ ਕਿਹਾ ਸੀ ਵੀ ਪਾਣੀ ਟਾਈਮ ਸਿਰ ਲਾ ਦਿਆ ਕਰ, ਇਹਨੂੰ ਵੱਟ ਕਾੜੀ ਰੱਖਤੀ। ਹਾਏ, ਆਹ ਕਿਹੜੀ ਆਉਂਦੀ ਆ ਤੁਰੀ ਓਏ? ਹਾ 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 ਹਾ, ਬੜੇ ਚਿਰਾਂ ਬਾਅਦ ਪਹੇ ਨੂੰ ਰੰਗ ਭਾਗ ਲੱਗੇ ਨੇ। ਹੈਂ, ਕਣਕ ਦੇਖ ਲਾ ਨਸਿਆਈ ਹੋ ਗਈ। ਹੋਰ ਦੇਖ ਲਾ, ਮਾਂ ਦੀ ਧੀ ਦੀ ਜਮੀ ਪੋਲੇ ਪੋਲੇ ਧਰਦੀ ਆ ਪਾਪੋ। ਓਹੋ, ਤੁਹਾਡਾ ਭਲਾ ਹੋ ਜੇ, ਇਹ ਤਾਂ ਆਪਣੀ ਮਿੰਦਵਾ ਘਰ ਦੀ ਜਵਾਕ ਨੇ। ਲੰਘ ਗਈ ਤੂੰ ਪੈਰ ਦੱਬ ਕੇ, ਕਿਹੜੇ ਕੰਮ ਨੂੰ ਝਾਂਜਰਾਂ ਪਾਈਆਂ। ਸਤਿ ਸ੍ਰੀ ਅਕਾਲ ਮਿੰਦੋ।
ਕੁਛ ਕਿਹਾ ਬਾਈ ਤੁਸੀਂ?
ਨਹੀਂ ਨਹੀਂ, ਮੈਂ ਤਾਂ ਊਂ ਸੁਭਾਵਿਕ ਬੋਲ ਮਾਰ ਲਿਆ, ਮੈਂ ਕਿਹਾ ਕਿਵੇਂ ਪਾਸਾ ਜਿਹਾ ਵੱਟ ਕੇ ਲੰਘ ਗਿਆ ਅੱਜ।
ਬਾਈ, ਪੈਰ ਦੱਬੀ ਠੀਕ ਹੈ, ਡੇਲੀ ਡੇਲੀ ਆਪਦੀ ਗੁੱਤ ਨਹੀਂ ਪਟਾਈ ਜਾਂਦੀ। ਇਹੋ ਜਿਹੇ ਕਲੇਸ਼ ਨਾਲ ਤਾਂ ਪਾਸਾ ਹੀ ਚੰਗਾ ਹੈਗਾ।
ਕੋੜ ਨੇ ਬਾਈ ਕਹਿ ਕੇ ਸਾਰੀ ਪੱਟੀ ਮੇਸ ਕਰਤੀ। ਉਰੇ ਕੌਣ ਆ? ਆਪਾਂ ਦੋਏ ਇਕੱਲੇ ਕਹਿਰੇ ਪੈ ਗਏ ਆ। ਬਾਈ ਬੂਈ ਤਾਂ ਨਾਲੇ ਪਿੰਡ 'ਚ ਹੁੰਦਾ। ਆ ਜਾ ਉਰਾਂ ਨੂੰ, ਕੋਈ ਸਬਜੀ ਸੁਬਜੀ ਲੈ ਜਾ ਨਾਲੇ। ਆ ਜਾ, ਆ ਜਾ, ਆ ਜਾ, ਨੰਗਿਆ ਨੰਗਿਆ।
ਵੇ ਨਾਜਰਾ, ਮੈਂ ਤਾਂ ਗਾਹਾਂ ਜਾਂਦੀ ਸੀਗੀ ਪੱਠੇ ਲੈਣ, ਸਾਡੇ ਉਹਨਾਂ ਨੇ ਪਾਣੀ ਲਾਤਾ, ਜਿਹੜਾ ਕਿਆਰਾ ਸੀ ਲਿਆ ਹੈਗਾ ਉਹਨਾਂ ਤੋਂ, ਜ਼ਿਮੀਂਦਾਰਾਂ ਤੋਂ, ਉਹਨਾਂ ਨੇ ਪਾਣੀ ਲਾਤਾ। ਮੈਂ ਵੇਖਦੀ ਲੀਲੇ ਕੇ ਜੇ ਹੋਏ ਤਾਂ ਉੱਥੋਂ ਪੱਠੇ ਵੱਢ ਕੇ ਲਿਆਉਣੀ ਆ।
ਉੱਥੋਂ ਕਾਹਨੂੰ ਜਾਨੀ ਆ? ਸਾਰਾ ਸੁੱਖ ਨਾਲ ਖੇਤ ਆ ਤੇਰਾ, ਜਦੋਂ ਜੀ ਕਰਦਾ ਵੱਢ, ਕੋਈ ਸਬਜੀ ਲੈ ਜਾ।
ਬਿਲ ਜਾਣ ਤਾਂ ਸਬਜ਼ੀ ਵੀ ਲੈ ਜਾ, ਪਰ ਮੈਂ ਉਹ ਤੋਂ ਡਰਦੀ ਆਂ ਚੜੇਲਣੀ ਤੋਂ।
ਕਿਹੜੀ ਚੜੇਲਣੀ?
ਵੇ ਤੇਰੇ ਵਾਲੀ।
ਹੱਟ ਦਰ ਫਿੱਟੇ ਮੂੰਹ, ਕਹੇ ਜੀ ਦਰਕਾਰ ਜਨਾਨੀ ਦਾ ਨਾਂ ਲੈਤਾ। ਇਹੀ ਜੀ ਦਾ ਨਾਂ ਨਹੀਂ ਲਿਆ ਕਰਦੇ ਕਲਮੂਹੀ ਦਾ।
ਨਾ ਉਦੋਂ ਤਾਂ ਮੋਢੇ ਨਾਲ ਮੋਢਾ ਜੋੜ ਕੇ ਸਾਡੇ ਗੇਟਾਂ ਮੂਹਰੇ ਦੀ ਲੰਘੇ ਨਾ, ਹੁਣ ਡਰਦਾ ਤੂੰ ਉਹਦੇ ਤੋਂ, ਕਲਮੂਹੀ ਤੋਂ।
ਡਰਦਾ ਮੈਂ ਕਾਹਨੂੰ ਆ, ਡਰਦਾ ਤਾਂ ਮੈਂ ਜਵਾਨੇ ਤੋਂ ਆ। ਮੈਨੂੰ ਤੇਰਾ ਵੀ ਖਿਆਲ ਰੱਖਣਾ ਪੈਂਦਾ ਹੈ।
ਮੈਂ ਤਾਂ ਪੱਠੇ ਲੈ ਕੇ ਆਈ ਸੀ ਆਪਦੇ ਕਿਆਰੇ ਚੋਂ ਤੇ ਮੇਰੇ ਨਾਲ ਕੱਲ ਲੜ ਪਈ, ਮੈਂ ਤਾਂ ਫਿਰ ਢਾਹ ਲਈ ਗੇਟ ਮੂਹਰੇ।
ਵਧੀਆ ਰਹੀ, ਮਾੜਾ ਮੋਟਾ ਹੋਰ ਸੇਵਾ ਪਾਣੀ ਕਰਦਿਆ ਕਰ, ਤੈਨੂੰ ਮੇਰੇ ਵੱਲੋਂ ਕੋਈ ਲਾਂਭਾ ਨਹੀਂ ਆਊਗਾ। ਜੇ ਕਿਸੇ ਚੀਜ਼ ਦੀ ਹੋਰ ਲੋੜ ਆ, ਕੋਈ ਪੈਸੇ ਟੁੱਕਰ ਦੀ ਲੋੜ ਆ, ਉਹ ਵੀ ਦੱਸ ਦੀਂ ਹੁਣ ਤਾਂ।
ਨਾ ਮੈਨੂੰ ਨੀ ਤੁਹਾਡੇ ਤੱਕ ਪੈਸਿਆਂ ਦੀ ਲੋੜ।
ਓਏ ਐ ਹੁਣ ਕਾਹਨੂੰ ਨਾਰਾਜ਼ ਹੁੰਨੀ ਆ? ਹੁਣ ਤਾਂ ਹੱਸ ਕੇ ਦਿਖਾ ਦੇ ਭੁਰਾ। ਹੁਣ ਇੱਥੇ ਕੌਣ ਆ ਭਲਾ?
ਪੱਠੇ ਵਢਾ ਦਿੰਦਾ ਨਾਜਰਾ।
ਮੈਂ ਤਾਂ ਤੈਨੂੰ ਬੋਲ ਮਾਰੀ ਜਾਂਦਾ, ਨਾਲੇ ਤਾਂ ਮੈਂ ਤੇਰੇ ਵਾਸਤੇ ਮੂਲੀਆਂ ਪੱਟ ਕੇ ਰੱਖਤੀਆਂ। ਆ ਜਾ, ਨਾਲੇ ਪੱਠੇ ਵੱਢਦੇ ਨੇ, ਗੱਲਾਂ ਗੱਲੀਂ ਕਰਾਂਗੇ ਦੋ ਗੱਲਾਂ ਪਿਆਰ ਦੀਆਂ।
ਖੜਦੀ ਹੈਗੀ।
ਚਾਹੇ ਤੇਲੀ ਦੀਆਂ 13 ਵਗ ਜਾਣ, ਮੇਰੇ ਸਾਲਾਂ ਦੀ ਰੇਲ ਬਣਾ ਦੀਂ। ਦੇਖ।
ਉਰੇ ਕਾਹਨੂੰ ਖੜਾ ਲਿਆ? ਚੱਲ ਹੁਣ ਅੱਗੇ।
ਭਾਬੀ, ਫੇਰ ਵੀ ਮੇਰੀ ਲਿਹਾਜ਼ ਰਹੀ ਹੈ, ਦੇਖ ਉਹਦੇ ਨਾਲ, ਨਾਜਰ ਨਾਲ। ਮੇਰਾ ਜ਼ਮੀਰ ਨਹੀਂ ਮੰਨਦਾ ਹੈਗਾ ਵੀ ਮੈਂ ਅੱਗੇ ਜਾਵਾਂ। ਹੁਣ ਦੇਖ, ਅੱਗੇ ਵਾਲੀ ਕਾਰਵਾਈ ਤਾਂ ਤੂੰ ਸਾਂਭ ਆਪ।
ਵੇ ਦੱਸ, ਵਗ ਚੱਲਦਾ ਹੁਣ ਨਾਲ, ਕੀ ਹੁੰਦਾ ਸੀ, ਇਹਦੇ ਨਾਲ ਗੱਲ ਕਰ ਲੈਂਦੇ।
ਇਹ ਫਿਰ ਮੈਂ ਵੱਜੂਗਾ ਚੋਰ, ਮੈਨੂੰ ਕਹਿਣਗੇ ਮੇਰਾ ਸਾਲੇ ਨੇ ਲੂਤੀ ਲਾ ਕੇ ਲਿਆਇਆ, ਮੇਰੇ ਗਲ ਪੈ ਜਾਣਗੇ। ਮੈਂ ਤਾਂ ਤੈਨੂੰ ਐ ਕਹਿਣਾ, ਫੱਟੇ ਚੱਕਦੀਂ ਵਾ, ਜਮੀ ਨਾ ਕਸਰ ਛੱਡੀਂ ਕੋਈ ਵੀ।
ਕੋਈ ਨਾ।
ਹੈਂ, ਰੜਕ ਕੱਢਦੀਂ ਅੱਜ ਤਾਂ।
ਮੈਂ ਜਾਣਾ, ਮੇਰਾ ਕੰਮ ਜਾਣੇ।
ਸ਼ੇਰਨੀ ਬਣ ਜਾ, ਸ਼ੇਰਨੀ ਬਸ।
ਚੱਲ ਠੀਕ ਆ, ਤੂੰ ਜਾ ਹੁਣ।
ਹਾਂ, ਮੈਂ ਜਾਣਾ ਹੁਣ, ਜਾ ਕੇ ਰੜਕ ਕੱਢਦੀਂ ਸਾਲਿਆਂ ਦੀ।
ਚੰਗਾ।
ਓਏ ਇੱਧਰ ਵੀ ਮਾੜਾ ਮੋਟਾ ਬਿੜਕ ਰੱਖੀ, ਕਿਤੇ ਕੋਈ ਦੇਖ ਲੇ।
ਉਹ ਇੱਧਰ ਕਿਨੇ ਦੇਖਣਾ ਚਾਚਾ ਯਾਰ, ਆਪਣੇ ਖੇਤ ਕੌਣ ਆਉਂਦਾ?
ਹਾਂ, ਆਪਣੇ ਖੇਤ ਕੋਈ ਨਹੀਂ ਆਉਂਦਾ, ਪਰ ਆਪਣੇ ਤੇ ਲੱਗਦੇ ਬਹੁਤ ਨੇ। ਅੱਜ ਪਾਣੀ ਪੂਣੀ ਰੱਖ ਲਾ ਪਾ ਕੇ ਤੇ ਆਟਾ ਊਟਾ ਸਹੀ ਲਾਤਾ ਓਏ।
6 ਹਾਂ, ਪਾਣੀ ਤਾਂ ਮੈਂ ਲਿਆਉਣਾ। ਆਟਾ ਇਹ ਲੱਗਿਆ ਇੱਕ ਨੰਬਰ ਯਾਰ, ਮੈਂ ਪਹਿਲੀ ਵਾਰ ਚਾਚਾ ਕੰਮ ਕਰਦਾ, ਤੂੰ ਤਾਂ ਉਹੀ ਕੱਚੀਆਂ ਗੱਲਾਂ ਕਰੀ ਜਾਂਦਾ।
ਓਏ ਐ ਹੁੰਦਾ ਜੱਟ ਮੰਗਣੀ ਪੱਟ ਵਿਆਹ ਵਾਲਾ ਕੰਮ ਹੁੰਦਾ ਇੱਥੇ ਦੂਰ ਦਰੇਡੇ ਤਾਂ, ਇਹਦਾ ਪਰਦੇ ਪੁਰਦੇ ਚੱਲ ਜਾਂਦਾ। ਹੁਣ ਤਾਂ ਦਿਨ ਦਿਹਾੜਾ ਖੜਾ ਨਾਲੇ।
ਉਹ ਕੁਛ ਨਹੀਂ ਹੁੰਦਾ, ਜੱਟਾਂ ਦੇ ਤਾਂ ਚੱਲਦਾ ਭਾਵੇਂ ਦਾ ਥਾਣੇ ਤੱਕ ਚੱਲਦੀ ਆ ਚਾਚਾ। ਆਹ ਪਿਆਰੇ ਨੂੰ ਵੀ ਫੁੱਦੂ ਜਾਂਦਾ ਤੂੰ।
ਇਹ ਤਾਂ ਹੁਣ ਹੁਣ ਲੱਗਦਾ ਜਦੋਂ ਖਾਕੀ ਜੀ ਵਰਦੀਆਂ ਵਾਲੇ ਨਾਲ ਲਾਲ ਲਾਲ ਟੋਪੀ ਹੈ ਨਾ, ਉਦੋਂ ਮੂੰਹ ਤੇ ਚੜ ਜਾਂਦਾ ਇਸੇ ਪਿਆਰੇ ਦਾ।
ਆ ਤੂੰ ਤਾਂ ਚਾਚੀ ਵਾਰੀ ਵੀ ਇਹੀ ਕਹਿੰਦਾ ਸੀ, ਚਾਚੀ ਵਾਰੀ ਵੀ ਇਹੀ ਕਹਿੰਦਾ ਸੀ। ਆ
ਉਹ ਭਾਈ ਨਿਕਲਿਆ ਤੂੰ ਜੋਧਾ ਜੋਧਾ ਨਿਕਲਿਆ ਜੋਧਾ, ਬੱਠਲ ਲੈ ਆਇਆ।
ਕੀ ਜੋਦਾ ਕੀ? ਅੱਛਾ, ਪਹਿਲਾਂ ਮੰਗਦੇ ਨਿਕਲਿਆ ਤਾਂ ਕੁੜੀ ਚੋਦ ਦਾ ਮੰਗਦੇ ਆ ਗਿਆ, ਉਹ ਨਹੀਂ ਮੈਨੂੰ ਲੱਗਿਆ।
ਓਏ ਕਾਲਾ ਤੋਂ ਬਾਜ ਆ ਜਾ, ਹੁਣ ਤੂੰ ਬੱਠਲ ਦੱਸ ਲਿਆ ਕਿ ਮੈਨੂੰ ਓਏ।
ਚਾਚੀ ਕੋਲੇ ਗਿਆ, ਚਾਚੀ ਆਟਾ ਛਾਣੀ ਜਾਂਦੀ ਸੀ ਤੇ ਚਾਚੀ ਕੋਲੇ ਮਹਾ ਕਿਉਂ ਚਾਚੀ ਕਿਵੇਂ ਹਨਾ ਵੀ ਹਾਲ ਚਾਲ ਪੁੱਛਿਆ।
ਹਾਂ ਹਾਂ,
ਮਹਾ ਚਾਚੀ ਐਂ ਕਰਕੇ ਆਪਣੇ ਕੋਠੇ ਤੇ ਤਾਂ ਭਾਈ ਤੇਰੀ ਸਾਨੀ ਨੂੰ ਵੱਡੇ ਵੱਡੇ ਮੋਗਰੇ ਹੋਏ ਪਏ ਨੇ, ਐਡੇ ਐਡੇ ਮੋਗਰੇ, ਗੱਲਾਂ ਛੱਡ ਦੇ, ਕੀ ਚੂਹਾ ਵੜਦਾ ਕੀ ਨਿਕਲਦਾ ਆ। ਮੈਂ ਤਾਂ ਵੱਡੇ ਵੱਡੇ ਫਲੱਡ ਸਿੱਟੇ ਚਾਚਾ।
ਗੱਲਾਂ ਕਰਨੀਆਂ ਤਾਂ ਤੇਤੋਂ ਸਿੱਖੇ ਕੋਈ, ਇਹਨੂੰ ਅੱਗ ਵੀ ਲਾ ਲਾ ਭਣੂ ਨੂੰ।
ਆ ਤੇਰੇ ਤੇ ਚਾਚਾ ਕਣ ਕੰਡਾ ਨਹੀਂ ਰਿਹਾ ਪਹਿਲਾਂ। ਆ ਤੂੰ ਤਾਂ ਬਸ ਫੋਕੇ ਫੇਰ ਵਾਲੀ ਰਹਿ ਗਿਆ ਹੁਣ ਤਾਂ। ਆ ਚਾਚੀ ਮੂਰੇ ਤੇਰਾ ਚੱਲਦਾ ਨਹੀਂ ਬਹੁ ਵਾਸਤਾ। ਚਾਚੀ ਨੂੰ ਜਦੋਂ ਮੈਂ ਛਿੱਟੇ ਵੱਡੇ ਵੱਡੇ ਫਲੱਡ, ਚਾਚੀ ਤਾਂ ਭੈਣ ਦਾ ਨਾਗ ਵਾਂਗੂ ਮਿਲਦੀ ਫਿਰੇ। ਚਾਚੀ ਨੂੰ ਤਾਂ ਫੁੱਦੂ ਬਣਾਉਣਾ ਚਾਚਾ ਬੜਾ ਹੀ ਸੌਖਾ ਹੈ।
ਤੈਂ DIG ਦੀ ਰੇਡ ਪੈਂਦੀ ਦੇਖੀ ਨਹੀਂ? CI staff ਵਾਂਗੂ ਆਉਂਦੀ ਆ ਜਦੋਂ ਆਉਂਦੀ ਆ ਉਹ।
ਓਏ ਉਹਨੂੰ ਕੀ ਪਤਾ ਲੱਗਦਾ, ਉਹ ਤਾਂ ਜਮੀ ਬਸ ਲੁੱਲੂ ਪੀਰੀ ਆ ਚਾਚਾ, ਐਡੀ ਨਹੀਂ ਹੈ ਉਹ ਚਾਚੀ।
ਓਏ ਟੱਬੀ ਟੱਬੀ ਟੱਬੀ
ਹਾਂ, ਡੱਬੀ ਤਾਂ ਬਾਹਰ ਹੀ ਪਈ ਹੈ, ਉਹ ਚੱਕ ਲਿਆਉਣਾ ਚਾਚਾ, ਤੂੰ ਤਾਂ ਉਹੀ ਟੈਨਸ਼ਨ ਲਈ ਜਾਂਦਾ।
ਫਿਰ ਮੇਰਾ ਸਾਲਾ ਲਿਆ ਚੱਕ ਕੇ
ਨਾਲੇ ਮੈਂ ਪਤੀਲੀ ਚ ਪਾਣੀ ਪਾ ਲਿਆਉਣਾ ਗਾ।
ਲੈ ਪਾ ਲਿਆ, ਨਾਲੇ ਮਾੜਾ ਮੋਟਾ ਆਲੇ ਦੁਆਲੇ ਗੌਰ ਰੱਖੀ, ਕੋਈ ਦੇਖਦਾ ਤਾਂ ਨਹੀਂ।
ਉਹ ਗੌਰੀ ਐ।
ਹਾਂ, ਸੱਚਾ ਪਾਤਸ਼ਾਹ ਅੱਜ ਵਾਲਾ ਕੰਮ ਪੂਰ ਲਾ ਦੇ, ਤੇਰੀ ਤੜਕੇ ਸੁੱਖ ਸ਼ੀਰ ਨਹੀਂ ਦੇ ਆਉਂਗਾ।
ਅੱਛਾ ਕੋਈ ਨਾ, ਮੈਨੂੰ ਬੁੱਧੂ ਬਣਾਉਂਦੇ ਹੋ ਤੁਸੀਂ। ਤੁਸੀਂ ਨਹੀਂ ਜਾਣ ਸਕੇ ਮੈਂ ਕੀ ਚੀਜ਼ ਆ। ਆਹ ਦੇਖ ਕੰਜਰ, ਇੱਕ ਦਾਰੂ ਦੂਜੀ ਤੀਵੀਂ, ਇਹਨੂੰ ਤਾਂ ਚੰਗੀ ਤਰ੍ਹਾਂ ਸੁਧਾਰੂ ਅੱਜ, ਤੂੰ ਵੀ ਕੀ ਯਾਦ ਰੱਖੇਗਾ।
ਓਏ ਆ ਜਾ,
ਓਏ ਆ ਗਿਆ ਚਾਚਾ ਆ ਗਿਆ।
ਐਂ ਕਰ ਇਹਨੂੰ ਲਾ ਫਟਾਫਟ ਅੱਗ, ਤੇ ਨਾਲੇ ਇੱਕ ਧਿਆਨ ਰੱਖੀ ਦਾਰੂ ਖੱਟੀ ਨਾ ਨਿਕਲ ਜੇ, ਗਾਈਸ ਬੱਤ ਦਾ ਰੱਖੀ।
ਉਹ ਤਾਂ ਕੋਈ ਨਹੀਂ, ਆ ਸਿਕੰਦਰ ਜੇ ਬੜੇ ਤਕੜੇ ਹੋਏ ਆ।
ਓਏ ਚਕੰਦਰ ਦਾ ਤੜਕੇ ਖਾ ਲਈ, ਫਿਰ ਲੈ ਲਈ ਜਿਹੜਾ ਕੁਛ ਕਰਨਾ। ਅੱਗ ਮੂਰੇ ਹੋ ਕੇ ਲਾ, ਲਾ ਮੂਰੇ ਹੋ ਕੇ, ਮੈਂ ਕਹੀਂ ਛੱਡਦਾ ਤੈਨੂੰ ਭੇਤ ਨਹੀਂ, ਤੇਰੇ ਦਾੜੀ ਮਚਾ ਲਈ ਸਾਰੀ, ਜਿਹੜਾ ਕੱਪੜਿਆਂ ਨੂੰ ਲਾ ਲਈ।
ਨਾ ਨਾ,
ਓਏ ਉਹ ਪਾਏ ਪੰਨਾ ਹਲਾ ਦੀ ਬੌਲੇ ਆ, ਪੁੱਠ ਪੈਰਾ ਜਾਂ ਬਾਉ ਗਿੱਟੇ ਮਾਰਦਾ ਓਏ
ਉਹ ਕਿਤੇ ਨਹੀਂ ਹਾਲਦੀ ਆ। ਮੈਨੂੰ ਚਾਚਾ ਪੈਟ ਚਾਲ ਜੀ ਲੱਗਦੀ ਹੈ।
ਤੂੰ ਦੇਖੀ ਕੌਣ ਆ ਗਿਆ।
ਉਹ ਤਾਂ ਊਂ ਜਾਨਵਰ ਆ ਕੋਈ।
ਅੱਛਾ।
ਪੈਰਾਂ ਥੱਲੋਂ ਮਿੱਟੀ ਕੱਢ ਦੇਣਾ ਤੂੰ।
ਉਹ ਮੈਨੂੰ ਲੱਗਾ ਕਹਿੰਦਾ ਕੋਈ ਰੇਟ ਪਏਗੀ, ਮੈਂ ਤਾਂ ਪਤਾ ਛੱਟਣ ਲੱਗਿਆ ਸੀ, ਡੋਲਣ ਲੱਗਿਆ ਸੀ।
ਹੱਦ ਕਰਦਾ, ਹੁਣ ਛੇਤੀ ਡੋਲਣ ਲੱਗਿਆ ਤੀ, ਉਹ ਤਾਂ ਕਹਿੰਦੀ ਮੈਂ ਪੁਲਿਸ ਤੋਂ ਨਹੀਂ ਡਰਦਾ।
ਉਹ ਨਹੀਂ ਚਾਚਾ, ਇਹ ਤਾਂ ਫਲੱਡ ਤੀ, ਮੈਂ ਤਾਂ ਛਾਰਾ ਕੋਈ ਮੇਰਾ ਪਿਸ਼ਾਬ ਨਿਕਲਣ ਵਾਲਾ ਹੋ ਗਿਆ।
ਚੱਲ ਮੂਰੇ ਆ ਇੱਧਰ, ਅੱਗ ਲਾ ਚੰਗਾ ਪਿਸ਼ਾਬ, ਵੱਡਾ ਸੂਰਮਾ।
ਉਹ ਲੈ ਆਇਓ, ਮੈਂ ਤਾਂ ਅਟੈਕ ਹੋਣ ਵਾਲਾ ਹੋ ਗਿਆ।
ਸ਼ਿਕਾਰ ਮੌਕੇ ਕੋਤੀਆਂ ਮਤਾਈ ਉਰਾਂ ਫੜਾ, ਹੋਣ ਵਾਲਾ ਸੀ ਤੈਨੂੰ ਟੈਕ।
ਹਾਂ ਹਾਂ,
ਛੱਡ ਇਹਨੂੰ, ਸਿਲੰਡਰ ਨੂੰ ਛੱਡ।
ਛੱਡ ਦੇਣਾ ਚਾਚਾ।
ਅੱਟ ਛੱਡੀ ਕਿਤੇ ਚਾਦਰੇ ਚੱਗ ਪਈ ਜੇ।
ਹਾਏ ਚਾਚਾ, ਲਾਗ ਜੀ।
ਮੈਂ ਲਾ ਦਨੀ ਅੱਗ, ਕਹੋ ਤਾਂ। ਚਾਚੀ ਤਾਂ ਬੁੱਧੂ ਐ, ਚਾਚੀ ਨੂੰ ਕਿਹੜਾ ਕਿਸੇ ਗੱਲ ਦੀ ਅਕਲ ਐ, ਉਹਨੂੰ ਤਾਂ ਜਿੱਧਰ ਮਰਜ਼ੀ ਲਾ ਲੋ।
ਚਾਚਾ, ਚਾਚਾ ਕਿੱਥੇ ਗਿਆ?
ਚੱਲ ਹੁਣ ਚਾਚੀ ਨਾਲ ਹੀ ਕਰਾਉਂਦੀ ਐ ਸਾਰਾ ਕੰਮ। ਕੀ ਕਰਨਾ ਪਹਿਲਾਂ ਮੈਨੂੰ ਦੱਸ, ਕੀ ਕਰਨਾ ਪਹਿਲਾਂ ਹੈ?
ਓਏ ਚਾਚਾ, ਚਾਚਾ, ਚਾਚਾ,
ਨਾ ਤੈਨੂੰ ਮੈਂ ਕੀ ਕਿਹਾ ਸੀ ਵੀ ਸੁਧਰ ਜਾ, ਜੇ ਸੁਧਰਿਆ ਜਾਂਦਾ, ਪਰ ਨਹੀਂ ਸੁਧਰਨਾ ਤਾਂ ਹੈ ਨਹੀਂ। ਆਹ ਕਹਿੰਦੇ ਲੱਤਾਂ ਦੇ ਭੂਤ ਗੱਲਾਂ ਨਾਲ ਨਹੀਂ ਮੰਨਦੇ ਹੁੰਦੇ।
ਚਾਚੀ ਗਲਤੀ ਹੋ ਗਈ।
ਤੂੰ ਐ ਕਰ,
ਗਲਤੀ ਤਾਂ ਹੁਣ ਚੰਗੀ ਤਰ੍ਹਾਂ ਹੀ ਮੰਨੇਗਾ ਪੁੱਤ ਤੂੰ, ਹੈ?
ਤੁਸੀਂ ਐ।
ਕੀ ਕਹਿੰਦਾ ਸੀ ਤੂੰ ਪਹਿਲਾਂ ਮੈਨੂੰ ਦੁਬਾਰੇ ਦੱਸੀ, ਮੈਨੂੰ ਚੰਗੀ ਤਰ੍ਹਾਂ ਉਦੋਂ ਸੁਣਿਆ ਨਹੀਂ ਹੈਗਾ। ਚਾਚੀ ਕੀ ਹੈ? ਤੂੰ ਮਾੜਾ ਜਿਹਾ ਇੱਧਰ ਹੋ,
ਚਾਚੀ ਵਰਗੀ ਨੇ।
ਹਾਂ ਹਾਂ, ਕਰ ਕਰ ਕਰ।
ਪਹਿਲਾਂ ਤਾਂ ਮੈਨੂੰ ਸਮਝ ਲੈ। ਨਾ ਕੀ ਹੈ ਚਾਚੀ, ਕੀ ਹੈ ਚਾਚੀ, ਕੀ ਹੈ ਚਾਚੀ?
ਚਾਚਾ ਨਾ ਚਾ।
ਹੈਂ? ਨਾ ਕੀ ਕਹਿੰਦਾ ਸੀ ਤੂੰ?
ਹਾਏ ਚਾਚੀ, ਹਾਏ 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 ਚਾਚੀ, ਹਾਏ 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 ਚਾਚੀ, ਗਲਤੀ ਹੋ ਗਈ ਚਾਚੀ।
ਕੀ ਹੈ ਚਾਚੀ? ਕੀ ਹੈ ਚਾਚੀ? ਹੈਂ? ਨਾ ਤੂੰ ਕੀ ਮਿੱਠੇ ਪੋਚੇ, ਤੂੰ ਇੱਧਰ ਹੀ ਆ ਜਾ, ਇੱਥੇ ਇੱਥੇ ਖੜ ਜਾ ਤੂੰ।
ਨਾ ਮੈਂ ਨਹੀਂ ਜਾਂਦਾ ਜੀ, ਮੈਂ ਨਹੀਂ ਜਾਂਦਾ, ਮੈਂ ਤਾਂ ਤੁਹਾਡੇ ਹੁਕਮ ਦਾ ਪਾਲਣ ਕਰਦਾ ਬਹੁਤ।
ਹੈਂ? ਨਾ ਤੂੰ ਮੈਨੂੰ ਕੀ ਕਹਿੰਦਾ ਸੀਗਾ?
ਮੈਂ- ਓਏ
ਹੈਂ? ਮੇਰੇ ਸਾਹਮਣੇ ਮੂੰਹ ਸੰਭਾਲ ਕੇ ਬੋਲ, ਮੂੰਹ ਸੰਭਾਲ ਕੇ ਬੋਲ। ਆਹ ਕੀ ਲੱਛਣ ਫੜੇ ਨੇ ਤੂੰ? ਤੈਨੂੰ ਕਿੰਨੇ ਵਾਰ ਸਮਝਾਤਾ?
ਹੌਲੀ ਬੋਲ, ਹੌਲੀ ਬੋਲ, ਸੁਣ ਲੂ ਛਣੇ ਤੈਨੂੰ ਲੈ ਜੂ।
ਹੁਣ ਤਾਂ ਸੁਣ ਲੈਣ ਦੇ, ਜਿਹੜਾ ਕੁਛ ਹੁੰਦਾ ਦੇਖੀ ਜਾਊ।
ਓਏ
ਇੱਕ ਆਹ ਦਾਰੂ, ਦੂਜੀ ਉਹ ਤੀਵੀਂ।
ਓਏ ਗੱਲ ਤਾਂ ਸੁਣ ਲਾ, ਉਹ ਗੱਲ ਤਾਂ, ਉਹ ਗੱਲ ਤਾਂ, ਓਏ
ਨਾ ਤੂੰ ਖੇਤੋਂ ਨਹੀਂ ਨਿਕਲਦਾ, ਕੀ ਕਰਦਾ ਉਰੇ? ਕਿਹਨੂੰ ਭਰੀਆਂ ਚਕਾਉਣਾ ਖੇਤ ਦੱਸੀ?
ਓਏ ਮੈਂ ਕਿਹਨੂੰ ਚਕਾਉਣੀਆਂ ਨੇ? ਮੇਰੀ ਗੱਲ ਸੁਣ ਲਾ, ਹੌਲੀ ਬੋਲ, ਲੇਟੀ ਪੁਲਿਸ ਆ ਜੂਗੀ, ਥਾਣੇ ਪੁੜੇ ਤੇਰੇ ਕੁੱਟੂਗੀ।
ਮਿੰਦੋ ਕਿਹਦੇ ਕੋਲ ਆਉਂਦੀ ਐ? ਮਿੰਦੋ ਕਿਹਦੇ ਕੋਲ ਆਉਂਦੀ ਐ?
ਆਪ
ਦੱਸੀ, ਮਿੰਦੋ ਕਿਹਦੇ ਕੋਲ ਆਉਂਦੀ ਐ? ਹੈਂ? ਕਿਹਦੇ ਕੋਲ ਆਉਂਦੀ ਐ ਮਿੰਦੋ?
ਆਪ ਆਪਣੇ ਕੋਲੇ।
ਹੈਂ?
ਉਹ ਭੱਜਦਾ ਭੱਜਦਾ।
ਕਿਹਦੇ? ਇੱਧਰ ਆ ਜਾ, ਇੱਧਰ ਆ ਜਾ।
ਹਾਏ ਹਾਏ, ਨਾ ਨਾ ਨਾ, ਕਿੱਥੇ ਨਹੀਂ ਭੱਜਦਾ?
ਹੈਂ? ਕਿਹਦੇ ਕੋਲ ਆਉਂਦੀ ਐ ਮਿੰਦੋ? ਦੱਸ
ਚਾਚੇ ਕੋਲੇ ਆਉਂਦੀ ਆ, ਚਾਚੇ ਕੋਲੇ।
ਨਾ, ਬੋਲ।
ਆ ਨਾ ਨਾ ਨਾ,
ਹੈਂ? ਤੂੰ ਤਾਂ ਕਹਿੰਦਾ ਸੀ, ਹੈਂ? ਕਿਹਦੇ ਕੋਲ ਆਉਂਦੀ ਐ? ਚਕਾਵੇਂਗਾ ਭਰੀਆਂ ਹੁਣ?
ਓਏ ਨਹੀਂ ਚਕਾਈਆਂ, ਇਹ ਤਾਂ ਸਾਲਾ ਮੂਰਖ ਆ। ਇਹ ਤੈਨੂੰ ਮੈਂ ਦੱਸਦਾ, ਇਹ ਤੇਰੇ ਕੋਲੇ ਕੁਛ, ਮੇਰੇ ਕੋਲੇ ਕੁਛ। ਤੈਨੂੰ ਬੱਠਲ ਕੀ ਕਹਿ ਕੇ ਲਿਆ ਇਹ? ਸਮਝ ਆਈ ਤੇਰੇ ਗੱਲ? ਤੈਨੂੰ ਕੀ ਕਹਿ,
ਕੀ ਸਮਝ ਆਈ ਕੀ ਨਹੀਂ ਆਈ, ਪਹਿਲਾਂ ਤੂੰ ਦੱਸ।
ਓਏ ਤੈਨੂੰ ਕੀ ਕਹਿ ਕੇ ਲਿਆ ਸੀ ਬੱਠਲ? ਮਹਾ ਮੋਟੇ ਦਿਮਾਗ ਦੀ ਏ।
ਓਏ ਓ ਮੇਰੇ ਤੇ ਕਿਉਂ ਗੱਲ ਸਿੱਟਦਾ ਹੁੰਦਾ ਯਾਰ?
ਹਾਂ ਸੱਚ,
ਚੱਲ
ਕੀ ਕਹਿੰਦਾ ਸੀ ਤੂੰ? ਮਿੱਟੀ ਪਾਉਣੀ ਐ। ਆ ਕਿੱਡੇ ਕਿੱਡੇ ਟੋਏ ਨੇ ਦੱਸੀ, ਕਿੱਡੇ ਕਿੱਡੇ ਮੌਕੇ ਨੇ ਇਹ?
ਉਹ ਮੈਂ ਤੈਨੂੰ ਚਾਚੀ ਤੇਰੀ ਸਾਨ ਨਹੀਂ ਜੱਡੇ। ਹਾਏ ਹਾਏ
ਕੌਣ ਨਹੀਂ ਕਿੱਡੇ ਹੈ? ਹੈਂ? ਘਰੇ ਤਾਂ ਤੂੰ ਐ ਬਣਦਾ ਹੈਗਾ ਵੀ ਮੇਰੇ ਜਿੰਨਾ ਚੱਗਾ ਹੀ ਕੋਈ ਨਹੀਂ ਹੈਗਾ।
ਹਾਏ
ਹੈਂ? ਹੁਣ ਕਰੇਗਾ ਇਹ ਕੰਮ?
ਹਾਏ, ਨਾ ਨਾ ਚਾਚੀ, ਹਾਏ ਮਾਰੀ ਨਾ।
ਇਹ ਕੰਮ।
ਹਾਏ ਚਾਚੀ, ਗੱਲ ਤਾਂ ਸੁਣ, ਇਹ ਤਾਂ ਬਦਲਨੇ ਨੇ, ਬਾਲੇ ਬਦਲਨੇ ਤੀ। ਚਾਚਾ ਕਹਿੰਦਾ ਬਾਲੇ ਬਦਲ ਦੇ ਪਿਆਰੇ, ਬਾਲੇ ਬਦਲਣ ਵਾਸਤੇ ਬੱਠਲ ਲਿਆ ਤੀ।
ਨਾ ਇਧਰੋਂ ਹੀ, ਇਧਰੋਂ ਇਹਨੂੰ ਮੈਂ ਇੱਧਰ ਕਿੱਧਰ ਲੁਕਦਾ, ਇੱਧਰ ਲੁਕ ਲੇਗਾ ਨਾਲੇ ਫਿਰ।
ਚਾਚੀ, ਬਾਂਹ ਛੱਡ ਦੇ, ਟੁੱਟੀ ਹੋਈ ਆ।
ਇੱਧਰ ਨੂੰ ਆ ਜਾ ਬੁੱਗੇ।
ਛੱਡ ਮੈਨੂੰ।
ਓਏ ਬੁੱਗੇ, ਐਂ ਨਹੀਂ ਕਰਿਆ ਕਰਦੇ। ਮੇਰੀ ਗੱਲ ਸੁਣ, ਦੇਖ ਹੈਂ, ਮੇਰੀ ਇੱਕ ਗੱਲ ਸੁਣ ਦੇ ਕੰਨ ਖੋਲ ਕੇ। ਤੈਨੂੰ ਮੈਂ ਕੀ ਜ਼ਿਕਰ ਕਰਿਆ ਸੀ ਵੀ ਬਾਹਲਾ ਇਹਨੂੰ ਲਵੇ ਲਾ, ਸੀਰੀ ਪਾਲੀ ਤਾਂ ਖੇਤ ਦੇ ਸਾਂਝੀ ਹੁੰਦੀ ਨੇ। ਤੂੰ ਸਾਰੀ ਕਬੀਲਦਾਰੀ ਸਮਾਤੀ।
ਤੈਨੂੰ ਆਏਂ ਹੈ ਨਾ ਵੀ ਮੈਂ ਤੇਰੀਆਂ ਗੱਲਾਂ ਚ ਆ ਜਾਊਂ।
ਹਾਏ ਓਏ, ਮੋਟੇ ਓਏ, ਗੱਲ ਤਾਂ ਸੁਣ ਲੈ।
ਕੋਈ ਨਾ, ਖੜ ਜਾ, ਖੜ ਜਾ, ਖੜ।
ਓਏ ਬੁੱਗੇ।
ਤੂੰ ਖੜ ਤਾਂ ਸਹੀ, ਤੈਨੂੰ ਮੈਂ ਦੱਸਦੀ ਆ, ਖੜ ਜਾ।
ਨਾ।
ਬੁੱਗੇ।
ਨਾ ਚਾਚੀ, ਡੰਡਾ ਨਹੀਂ ਚਾਚੀ, ਹਾਏ ਹਾਏ।
ਛੱਡ, ਛੱਡ ਇਹਨੂੰ, ਛੱਡ। ਅੱਜ ਤਾਂ ਚੰਗੀ ਤਰ੍ਹਾਂ ਸੇਵਾ ਕਰੂੰ।
ਓਏ, ਓਏ, ਦਸੀ ਦਸੀ ਦੇ ਦਸੀ ਦਸੀ ਦੇ ਓਏ, ਦਸੀ ਦੇ ਪੈਸੇ ਆ ਗਏ ਤੇਰੇ ਕੋਲ ਦੁੱਧ ਵਾਲੇ?
ਜਾ ਉਸ ਪਰ, ਜਾ ਉਸ ਪਰ, ਛੱਡ ਦੇ। ਛੱਡ ਦੇ, ਵੱਜ ਜਾਏਗਾ। ਨਾ।
ਦੁੱਧ ਵਾਲੇ ਆ ਗਏ?
ਨਾ, ਇਹ ਨਹੀਂ।
ਮੇਰਾ ਸਾਲਾ ਉੱਥੋਂ ਖਾ ਗਿਆ ਸਾਰੇ ਤੇਰੇ ਪੈਸੇ, ਮੈਨੂੰ ਰੁਪਈਆ ਨਹੀਂ ਦਿੱਤਾ। ਇਹ ਗੁੜ ਇਹਨੇ ਪਾਇਆ ਹੋਇਆ, ਮੇਰੇ ਤਾਂ ਮੋਢੇ ਤੇ ਧਰ ਕੇ ਚਲਾਈ ਜਾਣਾ।
ਤੂੰ ਛੱਡ ਇਹਨੂੰ, ਨਾਲੇ ਤੈਨੂੰ ਦੱਸਦੀ ਆ, ਨਾਲੇ ਇਹਨੂੰ ਦੱਸਦੀ ਹੈਗਾ। ਖੜ ਜਾ। ਉਹਦੇ ਸਾਲੇ ਨੂੰ ਅੱਜ ਨਹੀਂ ਛੱਡਦੀ ਹੈਗੀ।
ਭੱਜ ਲਾ, ਰੇਟ ਪੈ ਗਈ, ਰੇਟ ਕੀ ਮੰਗਦੀ ਆ ਮੈਨੂੰ?
ਇਹਨੂੰ ਕੀ ਹੋ ਗਿਆ ਮਰਨੇ ਨੂੰ, ਪੁਲਿਸ ਆ ਗਈ?
ਮੇਰੇ ਪਿਓ ਦੀ ਸੌਕਣ, ਤੂੰ ਵੀ ਉਰੀ ਐ। ਲੈ ਦੇਖ ਲੈ, ਹੈ ਦਾਰੂ ਹਜੇ ਕੱਢੀ ਵੀ ਨਹੀਂ, ਆਰਕੈਸਟਰਾ ਦਾ ਇੰਤਜ਼ਾਮ ਪਹਿਲਾਂ ਹੀ ਕਰ ਰੱਖਿਆ। ਨਾ ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ? ਉਰੇ ਕਰਦੀ ਐ?
ਨਾ ਕੀ ਭੌਂਕੀ ਜਾਨੀ ਐ?
ਨਾ ਤੂੰ ਕੀ ਕਹਿੰਦੀ ਤੀ ਵੀ ਮੈਂ ਉੱਥੇ ਵੜਦੀ ਨਹੀਂ ਜਾ ਕੇ, ਹੁਣ ਉਰੇ ਕੀ ਕਰਦੀ ਐ?
ਨੀ ਤੇਰੇ ਭਣੋਈਏ ਨੇ ਕਿਹਾ ਹੈਗਾ ਵੀ ਸਾਡੇ ਵੱਢ ਲੈ ਇੱਥੋਂ ਨੀਰਾ।
ਹੈਂ, ਉਹਨਾਂ ਨੂੰ ਤਾਂ ਮੈਂ ਬਾਅਦ ਚ ਦੇਖੂੰ, ਮੈਂ ਅੱਜ ਤੈਨੂੰ ਇਹ ਦੇਖ ਲੈਣੀ ਆ। ਨਾ ਤੂੰ ਵੱਡੀਆਂ ਵੱਡੀਆਂ ਗੱਲਾਂ ਕਰਦੀ ਤੀ, ਉਹ ਤਾਂ ਬੜਾ ਬੋਲਦੀ ਤੀ, ਮੈਂ ਤਾਂ ਤੁਹਾਡੇ ਖੇਤ ਜਾਂਦੀ ਨਹੀਂ। ਹੁਣ ਉਰੇ ਕੀ ਕਰਦੀ ਐ? ਉਰੇ ਕੀ ਖੱਖੜੀਆਂ ਮੰਗਦੀ ਐ ਹੁਣ?
ਨੀ ਤੇਰੇ ਖਸਮ ਨੇ ਸੱਦਿਆ।
ਨਾ ਉਹਨੇ ਤਾਂ ਕਹਿਤਾ, ਤੈਨੂੰ ਤਾਂ ਸ਼ਰਮ ਚਾਹੀਦੀ ਐ। ਜਦੋਂ ਮੈਂ ਤੈਨੂੰ 20 ਵਾਰ ਸਮਝਾਤਾ ਵੀ ਨਾ ਵੜਿਆ ਕਰ ਸਾਡੇ ਖੇਤ, ਨਾ ਵੜਿਆ ਕਰ, ਯਾਰ ਬਿਨਾਂ ਤਾਂ ਤੂੰ 10 ਮਿੰਟ ਨਹੀਂ ਸਾਰਦੀ, ਉਹਦੀ ਮਗਰ ਭੱਜੀ ਆਉਣੀ ਐ।
ਨੀ ਜਾਰ ਬਣਾਉਣੀ ਐ ਤੂੰ, ਨਾਲ ਤੈਨੂੰ ਚੜਨ ਜਾਰ ਬਣਾਉਣ ਦੀ। ਸਾਰੀ ਤਾਂ ਗਲੀ ਦਾ ਖਸਮ ਕਰੀ ਬੈਠੀ ਐ। ਦੋਧੀ ਦੇ ਸਾਰੇ ਭਾਂਡੇ ਤੂੰ ਪਕਾ ਤੇ ਹਲਵਾਈ ਤੂੰ ਖਾ ਗਈ, ਹਜੇ ਤੂੰ ਮੈਨੂੰ ਕਹਿਣੀ ਹੈਗੀ।
ਨੀ ਕਾਨੂੰਨ ਨਹੀਂ ਹੈਗਾ ਯਾਰ, ਹੁਣ ਤਾਂ ਚਤਰਾਈਆਂ ਖੇਡ ਲੈ ਜਿੰਨੀਆਂ ਖੇਡੀਆਂ ਜਾਂਦੀਆਂ ਨੇ, ਪਤਾ ਤਾਂ ਸਭੇ ਲੱਗ ਜਾਂਦਾ। ਉਹ ਉੱਥੇ ਕੱਢਦਾ ਦਾਰੂ, ਆਪ ਬੈਠੀ ਆ ਉਹਦੀ ਰਾਖੀ ਉਰੇ ਲੁਕੀ, ਕਾਹਨੂੰ ਬਰਸੀਨ ਵੱਢਦੀ ਆ ਤੂੰ?
ਨੀ ਤੈਨੂੰ ਤੂੰ ਜਦੋਂ ਤੇਰਾ ਜੀ ਕਰਦਾ ਤੂੰ ਉਹਦੀ ਬੋਲਦੀ ਬੈਠ ਰਹਿ।
ਨੀ ਮੈਂ ਤਾਂ ਕਹੂੰਗੀ, ਜਿਹੜੀ ਗੱਲ ਹੈਗੀ ਉਹ ਤੇ ਰਹੂਗੀ।
ਨੀ ਬੈਠ ਰਹਿ ਤੂੰ।
ਹੈਂ? ਤੂੰ ਇਹਦੇ ਆਪ ਨੂੰ ਜ਼ਿਆਦਾ ਨਹੀਂ ਕੁਛ ਕਹਾਂਦੀ, ਤੈਨੂੰ ਕਿੰਨਾ ਤੂੰ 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 ਜ਼ਿਆਦਾ ਦੁੱਧ ਧੋਤੀ ਐ ਤੂੰ, ਤੂੰ ਨਹੀਂ ਹੈਗੀ ਲੰਡਰ।
ਲੰਡਰ ਜਨਾਨੀਆਂ ਸਾਰੇ ਬੰਦੇ ਲੁੱਟ ਕੇ ਖਾ ਗਈ ਪਿੰਡ ਦੇ। ਖਸਮ ਨੂੰ ਤੇਰੇ ਤੋਂ ਰਲਦਨ ਤੇ ਦਾਂਗੂ, ਤੂੰ ਦੂਜਿਆਂ ਨੂੰ ਬੋਲਦੀ ਹੈਗੀ, ਤੂੰ ਬੈਠ ਰਹਿ।
ਹੈਂ?
ਆ ਜੜ ਤੈਨੂੰ ਮੈਂ ਅੱਜ ਦੱਸ ਦੇ, ਅੱਧੇ ਬਚ ਗਏ, ਅੱਧੇ ਤੇਰੇ ਦਿਓਰ ਨੇ ਬਚਾ ਲਈ ਤੇਰੇ ਨੇ।
ਸੌਕਣੇ ਮੇਰੀ ਅੱਜ ਤੈਨੂੰ ਚੰਗੀ ਤਰ੍ਹਾਂ ਸੁਧਾਰਦੀ ਅੱਜ
ਲੰਡਰ ਜਨਾਨੀਆਂ, ਅੱਜ ਤੈਨੂੰ ਅੱਜ ਦੇਖੀ ਤੂੰ ਸਹੀ, ਅੱਜ ਇੱਕ ਪਾਸਾ ਹੋ ਜੂਗਾ।
ਨਹੀਂ ਬਚਦੀ, ਅੱਜ ਤੈਨੂੰ
ਅੱਜ ਨੀ ਤੂੰ ਤੈਨੂੰ ਛੱਡਦੀ ਮੈਂ।
ਅੱਜ ਤੈਨੂੰ ਨਹੀਂ ਛੱਡਦੀ ਹੈਗੀ।
ਲੰਡਰ ਜਨਾਨੀ ਘੋਸ ਜਮਾਉਂਦੀ ਦੂਜਿਆਂ ਤੇ।
ਚੱਕਰੀ ਨਾ ਤੂੰ।